2 ਤੇ 2 4, ਕਿਆ ਨੀਂਦ ਨਹੀਂ ਖੁੱਲ ਰਹੀ, ਪੰਜ ਸੱਤ ਚਪੇੜਾਂ ਮਾਰ।
ਕਦੇ ਤੁਸੀਂ ਛੋਟੇ ਹੁੰਦੇ ਦੇਖੇ ਹੋਣੇ ਵਿਆਹ, ਤੁਹਾਨੂੰ ਨਹੀਂ ਹੁੰਦਾ ਸੀ ਕਿ ਕੁੜੀਆਂ ਨੂੰ ਕਿਉਂ ਨਹੀਂ ਸਰਬਾਲਾ ਬਣਾਉਂਦੇ, ਅਸੀਂ ਵੀ ਬਣਨਾ ਚਾਹੁੰਦੇ ਹਾਂ?
ਨਹੀਂ, ਆਏ ਕਿਉਂ ਕਿਸੇ ਮੁੰਡੇ ਦੇ ਨਾਲ ਘੋੜੇ ਤੇ ਬਹਿਣਾ?
ਮੈਨੂੰ ਇਹ ਚੀਜ਼ ਪਤਾ ਨਹੀਂ ਸੀਗੀ ਕਿ ਸਰਬਾਲੇ ਵੀ ਲਾੜੇ ਦੇ ਹਾਣ ਦੇ ਹੋਇਆ ਕਰਦੇ ਸੀ।
ਤੇ ਰੋਟੀ ਪਾਣੀ ਖਾ ਲਿਆ, ਜਦੋਂ ਵਾਪਸੀ ਵੇਲੇ ਬਰਾਤ ਤੇ ਆਉਣਾ ਤੇ ਉਹਨੂੰ ਵਿਚਾਰੇ ਨੂੰ ਸੀਟ ਨਹੀਂ ਲੱਭਦੀ ਹੁੰਦੀ।
ਬੁੱਕਤ ਘਟ ਜਾਂਦੀ ਸੀ ਨਾ।
ਇਹ ਬਹੁਤ ਚੱਕਵਾਂ ਫੁੱਫੜ ਬਣਿਆ ਜੀ ਫਿਲਮ 'ਚ। ਲੈ ਇਹ ਹਾਂ, ਮਤਲਬ ਆਤੀ ਕਰਾਈ ਪਈ।
ਉਹ ਟ੍ਰੇਲਰ 'ਚ ਦੇਖੇ।
ਤੁਸੀਂ ਆਮ ਸੁਭਾਅ ਤੋਂ ਤੁਹਾਡਾ ਬਹੁਤ ਨਰਮ ਹੈ, ਤੁਸੀਂ ਫਿਲਮਾਂ ਦੇ ਵਿੱਚ ਬਹੁਤ ਚੱਕਵੇਂ ਰੋਲ ਕਰਦੇ ਹੋ। ਮੈਂ ਮੈਂਟਲੀ ਟੌਰਚਰ ਹੋ ਰਹੀ ਹਾਂ ਸਵਾਲ ਨਾਲ।
ਐਵੇਂ ਦੇ ਅੰਗਰੇਜ਼ ਫਿਲਮ ਤੋਂ ਇਹੋ ਜਿਹਾ ਕਨਸੈਪਟ ਸੀਗਾ ਉਹਦਾ ਸਾਰਾ ਨਾ, ਉੱਥੋਂ ਸ਼ੁਰੂਆਤ ਕੀਤੀ।
ਜੀ,
ਹੁਣ
ਉਸੇ ਰੇਟ ਤੇ ਖਾਈ ਜਾਂਦੇ ਆ। ਆਹ ਜਿਹੜਾ ਅੰਗਰੇਜ਼ ਦਾ ਚੱਲਿਆ ਹੋਇਆ ਸੈਟਅਪ ਹੈ ਜਿਹੜਾ, ਉਹ ਆਪਾਂ ਅਜੇ ਤੱਕ ਉਹ ਵਾਲੀ ਕੈਟਾਗਰੀ ਦੀਆਂ ਫਿਲਮਾਂ ਚੱਲ ਰਹੀਆਂ ਨੇ।
ਪਲ ਪਲ ਦੀ ਸਹੀ ਨਿਊਜ਼ ਅਪਡੇਟ ਵੇਖਣ ਲਈ ਸਾਡੇ ਨਵੇਂ news channel Prime Asia TV news ਨੂੰ ਵੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਣਾ।
PrimeAsia TV ਤੁਸੀਂ ਦੇਖ ਰਹੇ ਹੋ, ਮੈਂ ਨੀਲਮ ਕੁਈਨ ਤੁਹਾਡਾ ਸਾਰਿਆਂ ਦਾ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ। 18 ਜੁਲਾਈ ਨੂੰ ਸਿਨੇਮਾ ਘਰਾਂ ਦੇ ਵਿੱਚ ਇੱਕ ਫਿਲਮ ਰਿਲੀਜ਼ ਹੋਣ ਵਾਲੀ ਆ ਜਿਹਦਾ ਨਾਮ ਆ ਸਰਬਾਲਾ ਜੀ। ਸਟਾਰ ਕਾਸਟ ਮੇਰੇ ਨਾਲ ਮੌਜੂਦ ਆ, ਬਹੁਤ ਹੀ ਸੋਹਣੇ ਲੱਗ ਰਹੇ ਨੇ। ਸ਼ਾਮਾਂ ਹੋ ਗਈਆਂ, ਥੱਕੇ ਬਹੁਤ ਪਏ ਨੇ, ਮੈਨੂੰ ਫਿਕਰ ਹੋ ਰਹੀ ਆ ਕਿ ਪਤਾ ਨਹੀਂ ਹੁਣ ਇਹਨਾਂ ਦਾ ਦਿਲ ਕਰ ਵੀ ਰਿਹਾ ਗੱਲ ਕਰਨ ਦਾ ਕਿ ਨਹੀਂ, ਪਰ ਆਪਾਂ ਤਾਂ ਵੀ ਕਰਾਉਣੀ ਹੈਗੀ ਆ ਗੱਲਬਾਤ, ਅਸੀਂ ਵੀ ਉਡੀਕ ਕੀਤੀ ਆ, ਇਹ ਵੀ ਥੱਕੇ ਹੋਏ ਨੇ। ਪਹਿਲਾਂ ਸਵਾਗਤ ਕਰ ਲਿਓ, ਬਹੁਤ ਬਹੁਤ ਸਵਾਗਤ ਹੈ ਜੀ PrimeAsia TV ਤੇ ਤੁਹਾਡਾ।
ਧੰਨਵਾਦ ਜੀ,
ਬਹੁਤ ਬਹੁਤ ਪਿਆਰ ਜੀ ਆਇਆਂ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨੂੰ, ਕੋਈ ਨਹੀਂ ਥੱਕਿਆ ਜੀ,
ਆਈ ਐਨਰਜੀ ਚਾਹੀਦੀ ਸੀਗੀ,
ਗੱਲ ਹੀ ਕੋਈ ਨਹੀਂ,
ਚਾਅ ਇੰਨਾ ਜੀ, ਸ਼ਾਮਾਂ ਨੂੰ ਵੀ ਐਨਕਾਂ ਲਾ ਕੇ ਬੈਠੇ ਆ ਆਪਾਂ, ਦੇਖੋ ਹੈ ਤੁਹਾਡੇ ਨਾਲ ਗੱਲ ਕਰਨ।
ਇੱਧਰ ਨਹੀਂ ਲੱਗੀਆਂ ਐਨਕਾਂ।
ਉਹਨਾਂ ਦਾ ਚਾਅ ਹੌਲੀ ਹੌਲੀ ਵੱਧ ਰਿਹਾ ਹੁਣ ਦੇਖੋ।
ਕੋਈ ਨਹੀਂ।
ਜਿੱਦਾਂ ਮੈਂ ਕੁਐਸਚਨ ਪੁੱਛਿਆ ਹੀ ਸੀਗਾ ਕਿ ਮੁੰਡਿਆਂ ਦੀਆਂ ਅੱਖਾਂ ਕਿਉਂ ਥੱਕੀਆਂ ਲੱਗਦੀਆਂ, ਕੁੜੀਆਂ ਦੀਆਂ ਨਹੀਂ ਲੱਗਦੀਆਂ?
ਅਸੀਂ ਆਈ ਮੇਕਅਪ ਕਰਾਇਆ।
ਆਈ ਮੇਕਅਪ ਕਰਾਇਆ ਨਾ, ਇੱਧਰ ਹੋ ਨਹੀਂ ਸਕਦਾ। ਤੇ ਇੱਕ ਹੋਰ ਫਿਲਮ ਆ ਗਈ ਆ, ਬਹੁਤ ਚੰਗਾ ਲੱਗ ਰਿਹਾ। ਗਿੱਪੀ ਹੁਣੀ ਫਿਰ ਤੁਹਾਡੇ ਨਾਲ ਜੁੜ ਗਏ, ਉਹ ਤਾਂ ਵੈਸੇ ਵੀ ਮਤਲਬ ਕਿ ਸਾਰਿਆਂ ਦੇ ਫੇਵਰੇਟ ਵੀ ਹੈਗੇ ਆ, ਫੁੱਲ ਪੈਕੇਜ ਹੈਗੇ ਆ। ਟ੍ਰੇਲਰ ਬਹੁਤ ਸੋਹਣਾ, ਤੁਹਾਨੂੰ ਮੁਬਾਰਕਾਂ, ਇੰਨਾ ਸੋਹਣਾ ਫਿਲਮ ਆ ਰਹੀ ਤੇ ਅਸੀਂ ਬਹੁਤ ਜ਼ਿਆਦਾ ਐਕਸਾਈਟਿਡ ਵੀ ਹੈਗੇ ਆ ਕਿ ਸਰਬਾਲੇ ਦੇ ਉੱਤੇ ਵੀ ਫਿਲਮ ਬਣ ਕੇ ਆ ਰਹੀ, ਲਾੜੇ ਦੇ ਉੱਤੇ ਬਣਦੀ, ਲਾੜੀ ਦੇ ਉੱਤੇ ਬਣਦੀ, ਵਿਚੋਲਿਆਂ ਦੇ ਉੱਤੇ ਬਣਦੀ ਆ। ਪਰ ਫਿਰ ਵੀ ਡਾਇਰੈਕਟਰ ਸਾਹਿਬ ਤੁਹਾਨੂੰ ਮੈਂ ਪੁੱਛੂੰਗੀ ਕਿ ਜਿੱਦਾਂ ਕੋਈ ਵੀ ਕਨਸੈਪਟ ਹੁੰਦਾ ਆ, ਅਸੀਂ ਉਹਦੇ ਤੇ ਰਿਸਰਚ ਕਰਦੇ ਆ, ਹਨਾ, ਟਿਪਸ ਦਾ ਹਿੱਸਾ ਹੈ ਫਿਲਮ, ਪਰ ਤੁਸੀਂ ਬਜ਼ੁਰਗਾਂ ਤੋਂ ਕਿੰਨੇ ਕੁ ਟਿਪਸ ਲਏ ਆ ਕਿ ਪੁਰਾਣੀਆਂ ਚੀਜ਼ਾਂ ਕਿਹੜੀਆਂ-ਕਿਹੜੀਆਂ ਸੀ ਜਿਹੜੀਆਂ ਉਸ ਵੇਲੇ ਯੂਜ਼ ਹੁੰਦੀਆਂ ਸੀ, ਕਿਹੜੀਆਂ ਗੱਲਾਂ ਸੀ, ਕਿਹੜੇ ਗੀਤ ਸੀਗੇ ਜਿਹੜੇ ਉਸ ਸਮੇਂ ਦੇ ਵਿੱਚ ਸੀ ਜਿਸ ਦੌਰ ਦੀ ਇਹ ਫਿਲਮ ਦਿਖਾਈ ਗਈ ਆ?
ਜੀ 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 ਜੀ। ਦੇਖੋ ਜੀ, ਮੈਂ ਇਸ ਫਿਲਮ ਦਾ ਜਿਹੜਾ ਸਭ ਤੋਂ ਪਹਿਲਾ ਆਈਡੀਆ ਜਦੋਂ ਸਾਡੇ ਮਨ 'ਚ ਆਇਆ ਸਰਬਾਲਾ, ਤੇ ਮੈਨੂੰ ਇਹ ਚੀਜ਼ ਪਤਾ ਨਹੀਂ ਸੀਗੀ ਕਿ ਸਰਬਾਲੇ ਵੀ ਲਾੜੇ ਦੇ ਹਾਣ ਦੇ ਹੋਇਆ ਕਰਦੇ ਸੀ।
ਬਿਲਕੁਲ,
ਔਰ ਮੈਨੂੰ ਇੱਦਾਂ ਲੱਗਿਆ ਕਿ ਯਾਰ ਮੈਂ Punjab ਦਾ ਜੰਮ ਪਲ ਆਂ, ਮੈਂ ਪੜ੍ਹਦਾ ਲਿਖਦਾ ਵੀ ਰਹਿੰਦਾ ਸੱਭਿਆਚਾਰ ਬਾਰੇ, ਤੇ ਜੇ ਮੈਨੂੰ ਨਹੀਂ ਪਤਾ ਤਾਂ ਬਹੁਤ ਨੌਜਵਾਨ ਪੀੜ੍ਹੀ 'ਚੋਂ ਬਹੁਤ ਇੱਕ ਐਡਾ ਤਬਕਾ ਹੋਏਗਾ ਕਿ ਜਿਹਨੂੰ ਸ਼ਾਇਦ ਇਹ ਚੀਜ਼ ਨਾ ਪਤਾ ਹੋਵੇ।
ਬਹੁਤਿਆਂ ਨੂੰ ਨਹੀਂ ਪਤਾ, ਬਿਲਕੁਲ ਸਹੀ।
ਹਾਂਜੀ, ਮੇਰੇ ਲਈ ਇੱਕ ਨਵੀਂ ਚੀਜ਼ ਸੀਗੀ।
ਹੂੰ ਹੂੰ
ਆਪਾਂ ਤਾਂ ਆਪਣੇ ਟਾਈਮਾਂ 'ਚ ਜਵਾਕਾਂ ਨੂੰ ਹੀ ਦੇਖਿਆ, ਛੋਟੇ ਛੋਟੇ ਭੂਆ ਚਾਚੇ ਦੇ, ਹਨਾ, ਕਜ਼ਨਾਂ ਦੇ ਮੁੰਡੇ।
ਜੀ ਜੀ ਜੀ
ਲਾੜੇ ਦੇ ਨਾਲ ਦੀਆਂ ਸ਼ੇਰਵਾਨੀਆਂ ਪਾ ਕੇ ਘੋੜੀ ਤੇ ਬਹਿ ਜਾਂਦੇ ਸੀਗੇ।
ਹੂੰ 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 ਜੀ।
ਸਾਡੇ ਲਈ ਤਾਂ ਉਹੀ ਸਰਬਾਲਾ। ਤੇ ਮੇਰੇ ਰਾਈਟਰ ਇੰਦਰਜੀਤ ਨੇ ਜਦੋਂ ਮੈਨੂੰ ਆਈਡੀਆ ਸੁਣਾਇਆ ਕਿ ਮੈਂ ਕਿਹਾ ਯਾਰ ਇੱਦਾਂ ਵੀ ਹੁੰਦਾ ਸੀ, ਮੈਂ ਬੜਾ ਫੈਸੀਨੇਟ ਹੋਇਆ ਇਸ ਚੀਜ਼ ਨੂੰ ਲੈ ਕੇ।
ਹੂੰ
ਤੇ ਫਿਰ ਆਪਾਂ ਥੋੜ੍ਹਾ ਬਹੁਤ ਇਹਦੇ ਬਾਰੇ ਪੜ੍ਹਨਾ ਸ਼ੁਰੂ ਕੀਤਾ, ਜਾਣਨਾ ਸ਼ੁਰੂ ਕੀਤਾ, ਲਿਟਰੇਚਰ ਪੜ੍ਹਿਆ, ਪ੍ਰੋਫੈਸਰ ਨਾਹਰ ਸਿੰਘ ਦੀਆਂ ਕਿਤਾਬਾਂ ਜਿਹੜੇ ਪੰਜਾਬੀ ਲੋਕ ਤੱਤ 'ਤੇ ਉਹਨਾਂ ਨੇ ਲਿਖੀਆਂ ਇੰਨੀਆਂ, ਤੇ ਬਹੁਤ ਚੀਜ਼ਾਂ ਲੱਭੀਆਂ ਇਹਦੇ ਵਿੱਚੋਂ, ਪੁਰਾਣਿਆਂ ਕਲਚਰ ਦੇ ਨਾਲ ਜੁੜੀਆਂ ਵਿਆਹਾਂ ਦੀ ਰਸਮਾਂ। ਉਹਨਾਂ ਦਿਨਾਂ 'ਚ ਵਿਆਹ ਕਾਫੀ ਕਾਫੀ ਦਿਨ ਚੱਲਦੇ ਰਹਿੰਦੇ ਸੀ, ਹੁਣ ਤਾਂ ਜਾ ਕੇ ਸਵੇਰੇ ਜਾ ਕੇ ਸ਼ਾਮੀ ਵਿਆਹ ਕੇ ਆਪਾਂ ਪੈਲੇਸ 'ਚੋਂ ਮੁੜ ਆਈਦਾ।
ਜੀ ਜੀ ਜੀ। ਹੂੰ
ਤੇ ਉਹ ਜਰਨੀ ਇੱਕ ਤਾਂ ਇਸ ਫਿਲਮ 'ਤੇ ਰਿਸਰਚ ਕਰਨ ਦੀ, ਤੇ ਦੂਜਾ ਉਹ ਰਿਸਰਚ ਨੂੰ ਐਗਜ਼ੀਕਿਊਟ ਕਰਨ ਦੀ, ਬਹੁਤ ਬਹੁਤ ਵਧੀਆ ਜਰਨੀ ਰਹੀ ਹੈ ਮੈਮ।
ਜੀ ਬਿਲਕੁਲ। ਜੀ ਜੀ ਜੀ। ਐਮੀ ਜੀ, ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀ ਕਿ ਸਰਬਾਲਾ ਵਾਹਵਾ ਵਾਰੀ ਬਣੇ ਹੋ ਤੁਸੀਂ, ਹਨਾ?
ਜੀ
ਜਦੋਂ ਨਹੀਂ ਬਣਾਇਆ ਸੀ ਕਦੀ ਕਿਤੇ ਹੈਗਾ ਸੀ ਕਿ ਨਹੀਂ ਬਣਾਇਆ ਤੇ ਤੁਸੀਂ ਜਿੱਦ ਵੀ ਕੀਤੀ ਮੈਂ ਸਰਬਾਲਾ ਬਣਨਾ ਆ, ਪਰ ਬਣਾਇਆ ਨਹੀਂ?
ਜੀ। ਨਹੀਂ, ਉਹ ਸਾਡੇ ਲਈ ਐਕਚੁਅਲੀ ਜਦੋਂ ਆਪ ਬੱਚੇ ਹੋਈਦਾ ਸੀ, ਉਹ ਸਾਡੇ ਤੋਂ ਜ਼ਿਆਦਾ ਮਾਵਾਂ ਲੜਦੀਆਂ ਹੁੰਦੀਆਂ ਵੀ ਸਾਡਾ ਪੁੱਤ ਬਣੂਗਾ, ਜਾਂ ਹਾਂ ਪੇਰੈਂਟਸ ਦੇ ਵਿੱਚ ਇਹ ਹੁੰਦਾ ਵੀ ਸਾਡਾ ਪੁੱਤ ਬਣੂਗਾ, ਸਾਡਾ ਪੁੱਤ ਬਣੂਗਾ, ਤੇ ਉਹ ਜ਼ਿਆਦਾ ਹੁੰਦਾ ਸੀ।
ਮੇਰਾ ਪੁੱਤ ਬਣੂ ਸਰਬਾਲਾ। ਹੂੰ
ਮੇਰੇ ਮਨ ਦੇ ਵਿੱਚ ਇਹ ਹੁੰਦਾ ਸੀਗਾ ਵੀ ਯਾਰ ਕੋਈ 100-200 ਰੁਪਈਆ ਇਕੱਠਾ ਹੋਊਗਾ ਤੇ ਕੋਈ ਬੈਟ ਬਾਲ ਲਵਾਂਗੇ ਤੇ ਜਾਂ ਕੋਈ ਟੂਰਨਾਮੈਂਟ ਤੇ ਜਾਵਾਂਗੇ, ਜਾਂ ਸਾਂਝੇ ਪੈਸੇ ਪਾ ਕੇ 50-50 ਰੁਪਈਏ ਪਾ ਕੇ 100-100 ਰੁਪਈਆ ਪਾ ਕੇ ਬੈਟ ਬੂਟ ਲੈ ਕੇ ਆਵਾਂਗੇ, ਕੁਝ ਖਾਵਾਂ ਪੀਵਾਂਗੇ ਲੈਦਾ, ਕੋਈ 2-4-10 ਦਿਨ ਸੁਖਾਲੇ ਰਵਾਂਗੇ ਜੇਬ ਵੱਲੋਂ।
ਹੂੰ
ਸੋ ਆਹੀ ਚੀਜ਼ਾਂ ਹੁੰਦੀਆਂ ਸੀਗੀਆਂ ਮਨ 'ਚ। ਤੇ ਬਾਕੀ ਜਿਹੜਾ ਮੈਂ ਐਕਸਪੀਰੀਅੰਸ ਦੱਸਦਾ ਹੁੰਦਾ ਸਾਰਿਆਂ ਨੂੰ, ਪਿਛਲੇ ਇੰਟਰਵਿਊ 'ਚ ਵੀ ਗੱਲ ਕਰਦੇ ਸੀਗੇ ਵੀ ਜੋ ਦੁਰਦਸ਼ਾ ਹੁੰਦੀ ਸੀਗੀ ਵਿਚਾਰੇ ਦੀ ਸਰਬਾਲੇ ਦੀ ਦੁਪਹਿਰੇ ਲੰਚ ਤੋਂ ਬਾਅਦ 'ਚ, ਤੇ ਰੋਟੀ ਪਾਣੀ ਖਾ ਲਿਆ, ਜਦੋਂ ਵਾਪਸੀ ਵੇਲੇ ਬਰਾਤ ਤੇ ਆਉਣਾ ਤੇ ਉਹਨੂੰ ਵਿਚਾਰੇ ਨੂੰ ਸੀਟ ਨਹੀਂ ਲੱਭਦੀ ਹੁੰਦੀ।
ਬੁੱਕਤ ਘੱਟ ਜਾਂਦੀ ਸੀ ਨਾ।
ਉਹਨੂੰ ਜਾਂਦੇ ਤੇ ਮੈਂ ਮੇਨ ਮੋਹਰੇ ਬਹਿ ਕੇ ਝੋਲੀ 'ਚ ਬਹਿ ਕੇ ਜਾਂਦਾ ਹੁੰਦਾ ਸੀ, ਜਾਂ ਨਾਲ ਸੀਟ ਤੇ ਬਹਿ ਕੇ ਜਾਂ ਮਗਰ ਬਹਿ ਕੇ, ਤੇ ਵਾਪਸੀ ਤੇ ਉੱਥੇ ਫਿਰ ਭਰਜਾਈ ਐਡ ਹੋ ਜਾਂਦੀ ਸੀ ਨਵੀਂ ਵਿਆਹੀ, ਤੇ ਜੋੜੀ ਦੇ ਨਾਲ ਇੱਕ ਅੱਧੀ ਭੈਣ ਹੋ ਗਈ ਤੇ ਇੱਕ ਅੱਧੀ ਮਾਂ ਨਾਲ ਬਹਿ ਗਈ, ਤੇ ਉਹਦੇ 'ਚ ਫਿਰ ਉਹਨੂੰ ਵਿਚਾਰੇ ਨੂੰ ਸੀਟ ਨਹੀਂ ਮਿਲਦੀ।
ਹੂੰ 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 ਹੂੰ
ਤੇ ਕਿਉਂਕਿ ਇਹੀ ਹੁੰਦਾ ਸੀ ਨਾ ਵੀ ਪਹਿਲੋਂ ਸੁਮੋ ਗੱਡੀ 'ਚ ਲੱਦ ਕੇ ਜਿਹੜਾ ਬੰਦਾ ਕਿੱਥੇ ਬੈਠਾ ਹੈ, ਜਾਂ ਕੁਆਲੇ ਸੁਮੋ ਬਲੈਰੋ ਕੋਈ ਵੀ ਹੁੰਦੀ ਸੀ, ਵੀ ਜਿਹੜਾ ਬੰਦਾ ਜਿਵੇਂ ਬਹਿ ਕੇ ਗਿਆ ਉਵੇਂ ਵਾਪਸ ਆਉਣਾ।
ਹਾਂ, ਕਾਲਜ ਜਾਂ ਸੂਮੋ,
ਹੂੰ
ਬਸ ਇੱਕ 2:30 ਵਜੇ ਸ਼ਰਾਬੀਆਂ ਦੀ ਸੁਮੋ ਲੱਦ ਕੇ ਵਾਪਸ ਘੱਲ ਦਿੰਦੇ ਵੀ ਤੁਸੀਂ ਜ਼ਿਆਦਾ ਸੈੱਟ ਹੋ ਗਏ, ਤੁਸੀਂ ਘਰੋਂ ਘਰੀ ਪਹੁੰਚੋ। ਉਹ
ਨਹੀਂ ਚਲੋ,
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ ਜੀ।
ਛੇਤੀ ਘੱਲ ਦਿੰਦੇ ਹੁੰਦੇ ਸੀ ਵੀ ਹੁਣ ਖਰਾਬੀ ਕਰਨਗੇ, ਵੀ ਤੁਸੀਂ ਪਹੁੰਚੋ। ਤੇ
ਸ਼ਗਨ ਦੇ ਚਾਅ ਦੇ ਵਿੱਚ ਤੁਸੀਂ ਸੀ, ਸ਼ਗਨ ਤਾਂ ਹੋ ਗਿਆ ਇਕੱਠਾ,
ਹਾਂ, ਸ਼ਗਨ ਉਹ ਜਿਹੜਾ ਹੁੰਦਾ ਸੀ ਸਟਾਰਟ ਉਹ ਹੋ ਗਿਆ,
ਜਿਹੜੀ ਮਰਜ਼ੀ ਗੱਡੀ ਚ ਆਓ।
ਉਹ ਵੀ 100 150-200 ਸ਼ਗਨ ਹੋਣਾ, ਕੀ ਹੋਣਾ ਹੈ ਉਦੋਂ ਟਾਈਮ।
ਉਦੋਂ ਮੁੜ ਕੇ ਬੰਦੇ ਨੂੰ ਐਂ ਹੁੰਦਾ ਵੀ ਚੱਲ ਬਹਿ ਜਾ ਹੁਣ ਜਿੱਥੇ ਮਰਜ਼ੀ ਵੜ ਵੜ ਕੇ, ਬੱਸ ਦੀ ਕਿਤੇ ਡਿੱਗੀ ਡੁੱਗੀ 'ਚ ਬਹਿ ਬੁੱਕ ਬੰਦਾ ਆ ਜਾਂਦਾ ਸੀ, ਬੱਸ ਦੀ ਡਿੱਗੀ ਆਣਾ, ਗੱਡੀ ਦੀ ਕਿਸੇ ਡਿੱਗੀ ਡੁੱਗੀ 'ਚ, ਕਿੰਨੀ ਕੁ ਦੂਰ ਬਰਾਤ ਜਾਂਦੀ ਸੀ ਉਦੋਂ, ਨੇੜੇ ਨੇੜੇ ਬਰਾਤਾਂ ਜਾਂਦੀਆਂ ਏ।
ਹਾਂ,
ਨਿਮਰਤ ਜੀ, ਸਰਗੁਣ ਜੀ, ਜਿੱਦਾਂ ਸਰਬਾਲਾ ਜਿਹੜਾ ਲਾੜੇ ਦੇ ਨਾਲ ਹੁੰਦਾ ਹੀ ਆ, ਹਨਾ? ਕਦੇ ਤੁਸੀਂ ਛੋਟੇ ਹੁੰਦੇ ਦੇਖੇ ਹੋਣੇ ਵਿਆਹ, ਤੁਹਾਨੂੰ ਨਹੀਂ ਹੁੰਦਾ ਸੀ ਕਿ ਕੁੜੀਆਂ ਨੂੰ ਕਿਉਂ ਨਹੀਂ ਸਰਬਾਲਾ ਬਣਾਉਂਦੇ, ਅਸੀਂ ਵੀ ਬਣਨਾ ਚਾਹੁੰਦੇ ਹਾਂ? ਹੋਇਆ ਕਦੀ ਨੋਟਿਸ ਨਹੀਂ ਹੋਇਆ, ਕਦੀ ਦਿਮਾਗ 'ਚ ਨਹੀਂ ਆਇਆ?
ਨਹੀਂ ਆਏ ਕਿਉਂ ਕਿਸੇ ਮੁੰਡੇ ਦੇ ਨਾਲ ਘੋੜੇ ਤੇ ਬਹਿਣਾ?
ਕਿਸੇ ਦਾ ਹੱਕ ਕਿਸੇ ਦਾ ਹੱਕ ਕਿਉਂ?
ਇਹ ਸ਼ੂਟ ਵਾਲਾ ਮਾਹੌਲ ਇਹੀ ਹੁੰਦਾ ਸੀਗਾ ਜੀ, ਹੋਰ ਕੀ ਹੋ ਰਿਹਾ, ਹੱਸਦੇ ਖੇਡਦੇ ਹੋਣੇ।
ਮੈਨੂੰ ਇਹ ਤਾਂ ਪਤਾ ਹੈ ਕਿ ਇਹ ਬਹੁਤ ਸ਼ਰਾਰਤੀ ਸੀਗੇ ਸੈੱਟ ਦੇ ਉੱਤੇ ਵੀ ਨਿਮਰਤ ਜੀ ਤੋਂ।
ਹਾਂ ਹਾਂ,
ਕਿ ਬਚਪਨ 'ਚ
ਚੱਲ ਬਸ ਕਰ ਹੁਣ।
ਫਰੋਕ ਪਾਈ ਛੋਟੀ ਜਿਹੀ ਕੁੜੀ ਆ ਤਾਂ ਨਹੀਂ ਸੋਚਦੀ ਸੀ ਮੈਂ ਵੱਡੇ ਹੋ ਕੇ ਘੋੜੇ ਤੇ ਸਰਬਾਲਾ।
ਘੋੜੀਆਂ ਤੇ ਬੈਠੀਆਂ।
ਨਹੀਂ, ਜਿੱਦਾਂ ਐਮੀ ਜੀ ਨੇ ਕਿਹਾ ਆ ਕਿ ਚਾਅ ਹੁੰਦਾ ਸੀ ਸ਼ਗਨ ਇਕੱਠਾ ਹੋਣਾ, ਬੈਟ ਲਵਾਂਗੇ, ਆ ਲਵਾਂਗੇ, ਕੁੜੀਆਂ ਵੀ ਛੋਟੀਆਂ ਹੁੰਦੀਆਂ ਨੂੰ ਹੁੰਦਾ ਸੀ।
ਸਾਨੂੰ ਚਾਅ ਹੁੰਦਾ ਸੀ ਰਿਬਨ ਕਟਾਉਣ ਦਾ, ਜੁੱਤੇ ਛੁਪਾਈ ਦਾ, ਆਹ ਸਾਰਿਆਂ ਦਾ ਚਾਅ ਪੂਰਾ ਕਰ ਲੈਂਦੇ ਸੀ।
ਹਾਂ, ਕੁੜੀਆਂ ਦੇ ਆਪਣੇ ਚਾਅ।
ਸਰਬਾਲਾ ਬਣਨ ਦਾ
ਆ ਕੁੜੀਆਂ ਨੂੰ ਉੱਥੋਂ
ਹਾਂ, ਮਹਾਰਾਜ ਨੇ ਡਿਊਟੀ
ਸਾਨੂੰ ਕੋਈ ਚਾਅ ਨਹੀਂ।
ਸ਼ਗਨ ਇਕੱਠਾ ਹੋ ਜਾਂਦਾ ਸੀ,
ਲਾਈ ਸੀ ਸਾਰਿਆਂ ਨੂੰ ਸ਼ਗਨ ਸ਼ੁਗਨ ਨਹੀਂ, ਮਹਾਰਾਜ ਨੇ ਵੇਖੋ, ਮਹਾਰਾਜ ਨੇ ਸਾਰਿਆਂ ਦੇ ਸ਼ਗਨ ਬਣਾਏ, ਸਾਰਿਆਂ ਡਿਊਟੀਆਂ ਲਾਈਆਂ।
ਡਿਊਟੀ ਲਾਈ।
ਕਿਸੇ ਨੇ ਰਿਬਨ ਕਟਾਉਣਾ, ਉਹਨਾਂ ਨੂੰ ਉੱਥੇ ਪੈਸੇ ਮਿਲ ਜਾਣੇ। ਰਿਬਨ ਦੇ ਤਾਂ ਬਹੁਤ ਜ਼ਿਆਦਾ ਮਿਲਦੇ ਆ ਨਾ, ਸਰਬਾਲੇ ਨੂੰ ਤਾਂ ਵਿਚਾਰਿਆਂ ਨੂੰ ਕਿੰਨੇ ਕਰਾ ਦਿੰਦੇ, ਤੇ ਸ਼ਗਨ ਦੇ ਤਾਂ ਬਹੁਤ ਜ਼ਿਆਦਾ ਬਣਦੇ।
ਹੂੰ ਹੂੰ ਹੂੰ
ਤੁਸੀਂ ਇਹ ਵੀ ਵੇਖੋ, ਜੇ ਉਧਰੋਂ ਲਾੜੇ ਨੂੰ 100 ਰੁਪਈਆ ਪੈਂਦਾ ਸੀ ਤੇ ਸਰਬਾਲੇ ਨੂੰ ਤਾਂ ਵਿਚਾਰੇ ਨੂੰ 10 ਜਾਂ 20 20 ਦਾ ਨੋਟ ਹੀ ਆਉਂਦਾ ਸੀ ਉਹਦੇ ਕੋਲ ਤਾਂ ਵਿਚਾਰੇ ਕੋਲ।
ਹੂੰ। ਸਭ ਤੋਂ ਛੋਟਾ ਲੱਭ ਕੇ ਦਿੰਦੇ ਸੀ।
ਯੈਸ, ਉਹ ਤਾਂ ਜਿਵੇਂ ਸਵਾਰਨਾ ਕਰਦੇ ਉੱਤੇ ਉੱਡਾ ਕੇ ਸਰਬਾਲੇ ਨੂੰ ਮਿਲਦਾ ਸੀ ਨੋਟ।
ਜਿੱਦਾਂ ਫਿਲਮ ਦੇ ਸ਼ੂਟ ਵੇਲੇ ਵਿਆਹ ਵਾਲਾ ਪੂਰਾ ਮਾਹੌਲ ਸੀਗਾ, ਵੈਸੇ ਅੱਜ ਕੱਲ ਜਿੱਦਾਂ ਤੁਹਾਡਾ ਸਾਰਿਆਂ ਦਾ ਬਿਜ਼ੀ ਸਕੇਜੂਲ ਹੈਗਾ ਆ, ਵਿਆਹ ਕਿੰਨੇ ਕੁ ਦੇਖਣ ਦਾ ਮੌਕਾ ਮਿਲਦਾ ਆ?
ਜੀ ਜੀ। ਨਹੀਂ ਜੀ, ਬਹੁਤ ਰੇਅਰ ਹੁੰਦਾ। ਮੈਂ ਤਾਂ ਕਹਿ ਲਓ ਤੁਸੀਂ, ਮੈਂ 2018 ਤੱਕ ਵਿਆਹਾਂ ਦੇ ਪ੍ਰੋਗਰਾਮ ਲਾਏ ਆ, ਉਦੋਂ ਮੁੜ ਕੇ ਤਾਂ ਮੈਂ ਕੋਈ ਪ੍ਰੋਗਰਾਮ ਲਾ 2023 ਚ, ਉਦੋਂ ਬਾਅਦ 2023 ਜਾਂ 24 ਚ ਹੀ ਗਾਇਆ ਡਾਇਰੈਕਟ। ਮੈਂ ਇੱਥੇ ਦੁਬਈ ਇੱਕ ਸਾਡੇ ਸੱਜਣਾ ਦਾ ਦੀਵਾਲੀ ਦਾ ਪ੍ਰੋਗਰਾਮ ਸੀ, ਉੱਥੇ ਗਾਇਆ।
ਹੂੰ
ਉਹ ਵੀ ਮੈਂ ਗੀਤ ਪੜ੍ਹ ਪੜ੍ਹ ਕੇ ਗਾਏ। ਉਹ ਕਿਉਂਕਿ ਦੋਸਤ ਸੀਗੇ, ਸੱਜਣ ਮਿੱਤਰ ਸੀ ਆਪਣੇ ਸਾਹਮਣੇ, ਮੈਂ ਟੀਵੀ ਜਿਹਾ ਲਾ ਲਿਆ, ਉਹਦੇ ਤੇ ਗੀਤ ਆਈ ਜਾਂਦਾ ਸੀ, ਮੈਂ ਗਾਈ ਜਾਂਦਾ ਸੀ। ਖੈਰ ਉਹਨਾਂ ਨੂੰ ਤਾਂ ਨਹੀਂ ਮੈਂ ਪਤਾ ਲੱਗਣ ਦਿੱਤਾ।
ਹੂੰ
ਤੇ ਬਾਕੀ ਉਸ ਤੋਂ ਬਾਅਦ ਆਹ ਸੀਜ਼ਨ ਮੈਂ ਕੋਈ 2 4 5 ਪ੍ਰੋਗਰਾਮ ਲਾਏ ਹੋਣੇ ਹਾਰਡਲੀ। ਵੈਸੇ ਉਂਝ ਕਹਿ ਲਓ ਵੀ ਰਿਸ਼ਤੇਦਾਰਾਂ ਦੇ ਵਿਆਹ, ਉਹ ਮੈਂ ਉਦੋਂ ਬਾਅਦ 18 ਤੋਂ ਬਾਅਦ ਚ ਮੇਰੇ ਖਿਆਲ ਕੋਈ 2 ਜਾਂ 3 ਹੀ ਵੇਖੇ ਹੋਣੇ ਜਾਂ 4, ਉਹ ਵੀ ਹਾਰਡਲੀ ਇੱਥੇ ਨਹੀਂ, ਇੱਕ ਅੱਧਾ ਕੋਈ ਬਾਹਰ, ਦੋ ਵਿਆਹ ਬਾਹਰ ਕਿਤੇ ਹੋਣਗੇ, ਇੱਕ ਦੋ ਕਿੱਥੇ ਤੇ ਹੋਣੇ ਨੇ, ਸ਼ਗਨ ਹੀ ਪਾਉਣ ਗਿਆ ਬਸ।
ਹੂੰ ਹੂੰ ਜੀ।
ਹਾਂਜੀ।
ਤੂੰ ਤਾਂ ਭਾਜੀ ਤੁਸੀਂ ਬਣੇ ਹੋ ਸਰਬਾਲਾ?
ਨਾ ਜੀ, ਮੈਂ ਨਹੀਂ
ਬਣਾਇਆ ਨਹੀਂ ਕਿਸੇ ਨੇ?
ਬਣਿਆ, ਨਹੀਂ ਬਣਾਇਆ ਨਹੀਂ ਜੀ ਮੈਂ। ਮੇਰਾ ਦਿਲ ਤਾਂ ਬਹੁਤ ਕਰਦਾ ਸੀ ਮੈਂ ਸਰਬਾਲਾ ਬਣਾ, ਪਰ ਬਣਾਇਆ ਨਹੀਂ ਜੀ ਕਿਸੇ ਨੇ।
ਕਾਹਤੋਂ ਨਹੀਂ ਬਣਾਇਆ, ਪੁੱਛਿਆ ਨਹੀਂ ਤੁਸੀਂ?
ਪਤਾ ਨਹੀਂ ਜੀ, ਮੇਰੀ ਚੱਲਦੀ ਬਹੁਤ ਘੱਟ ਤੀ ਰਿਸ਼ਤੇਦਾਰੀਆਂ 'ਚ ਜੀ।
ਚਲੋ, ਤੁਹਾਨੂੰ ਫਿਲਮ 'ਚ ਫੁੱਫੜ ਦਾ ਕਿਰਦਾਰ ਮਿਲ ਗਿਆ, ਵਧੀਆ ਲੱਗਾ ਤੁਹਾਨੂੰ?
ਹਾਂਜੀ। ਹਾਂਜੀ।
ਫੁੱਫੜ ਇਹਨਾਂ ਦੇ ਬਣੇ ਹੋ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਇਹ ਬਹੁਤ ਚੱਕਵਾਂ ਫੁੱਫੜ ਬਣਿਆ ਜੀ ਫਿਲਮ 'ਚ। ਲੈ ਇਹ ਹਾਂ, ਮਤਲਬ ਆਤੀ ਕਰਾਈ ਪਈ।
ਉਹ ਟ੍ਰੇਲਰ 'ਚ ਦੇਖੇ। ਹੂੰ
ਮੇਰਾ ਇਨਫੈਕਟ ਪਹਿਲਾ ਐਕਸਪੀਰੀਅੰਸ ਹੈ ਤੂਤੇ ਬਾਈ ਨਾਲ ਕੰਮ ਕਰਨ ਦਾ।
ਜੀ ਜੀ।
ਪਹਿਲਾਂ ਤਾਂ ਮੈਂ ਇਹਦੀ ਤਾਰੀਫ ਬਹੁਤ ਕਰਦਾ, ਇਹਦੀ ਪਿੱਠ ਪਿੱਛੇ ਵੀ ਬਹੁਤ ਕਰਦਾ। ਇੱਕ ਤਾਂ ਬਹੁਤ ਮਿੱਟੀ ਨਾਲ ਜੁੜਿਆ ਹਲੀਮੀ ਵਾਲਾ ਬੰਦਾ ਇਹ, ਨੀਵਾਂ ਰਹਿ ਕੇ ਚੱਲਦਾ, ਬਟ ਕਲਾਕਾਰ ਬਹੁਤ ਚੋਟੀ ਦਾ ਜੀ।
ਹੂੰ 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 ਜੀ ਜੀ ਜੀ।
ਉਹਦੀ ਟਾਈਮਿੰਗ, ਉਹਦੀ ਸਾਦਗੀ ਤੇ ਬਹੁਤ ਲੋਕਾਂ ਦੇ ਦਿਲਾਂ 'ਚ ਵੱਸਦਾ ਹੈ ਉਹਨਾਂ ਚੀਜ਼ਾਂ ਕਰਕੇ ਇਹ, ਤੇ ਸਾਡੇ ਵੀ ਸ਼ੂਟਿੰਗ 'ਚ ਉਹਨਾਂ ਨੇ ਚਾਰ ਚੰਦ ਲਾਤੇ।
ਹੂੰ ਹੂੰ ਜੀ ਜੀ। ਸਰਗੁਣ ਜੀ, ਨਿਮਰਤ ਜੀ, ਜਿੱਦਾਂ ਸ਼ੂਟ ਚੱਲਦਾ ਸੀਗਾ, ਮਿਊਜ਼ੀਕਲ ਮਾਹੌਲ ਵੀ ਸੀ, ਬੋਲੀਆਂ ਇੱਕ ਦੂਜੇ ਨੂੰ ਸਿੱਠਣੀਆਂ ਦਿੱਤੀਆਂ ਜਾ ਰਹੀਆਂ ਸੀ, ਜਿਹੜੀਆਂ ਵਿਆਹ ਦੇ ਸ਼ੂਟ ਵੇਲੇ ਜਿਹੜੀਆਂ ਉੱਥੇ ਸਿੱਠਣੀਆਂ ਸੀ ਸ਼ੂਟ ਵੇਲੇ, ਉਹ ਤੁਸੀਂ ਪਹਿਲਾਂ ਸੁਣੀਆਂ ਹੋਈਆਂ ਸੀ?
ਨਹੀਂ, ਮੈਂ ਤਾਂ ਜਿਹੜਾ ਆਪਾਂ ਇਸ ਫਿਲਮ 'ਚ ਕੰਮ ਕੀਤਾ ਉਹ ਮੈਂ ਮਤਲਬ ਆਪਾਂ ਪਹਿਲਾਂ ਵੀ ਇਹੋ ਜਿਹੀਆਂ ਫਿਲਮਾਂ ਕੀਤੀਆਂ, ਬਟ ਫਿਰ ਵੀ ਇਸ ਮਾਹੌਲ ਦਾ ਕੰਮ ਨਹੀਂ ਕੀਤਾ ਸੀ ਕਿ ਮਤਲਬ ਜਿਹੜੀ ਜੰਜ ਬੰਨਣ ਵਾਲਾ ਇੱਕ ਪੂਰਾ ਸੀਨ ਆ ਮੇਰਾ, ਉਹਦੇ 'ਚ ਬਹੁਤ ਸਾਰੀਆਂ ਬੁਝਾਰਤਾਂ ਨੇ।
ਹੂੰ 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 ਜੀ ਜੀ। ਜੀ ਜੀ। ਹੂੰ ਹੂੰ
ਨਾ ਮੈਂ ਕਦੇ ਸੁਣੀਆਂ, ਨਾ ਤਾਂ ਮੈਨੂੰ ਪਤਾ ਸੀ ਕਿਆ ਹੁੰਦਾ, ਨਾ ਮੈਂ ਕਦੇ ਸੁਣੀਆਂ।
ਪੰਜਾਬੀ ਵਿਆਹ ਕਿੰਨੇ ਕੁ ਦੇਖੇ ਆ?
ਵਿਆਹ ਤਾਂ ਮੈਂ ਸਾਰੇ ਪੰਜਾਬੀ ਦੇਖੇ ਆ, ਬਟ ਸਾਡੇ ਉੱਥੇ ਹੁਣ ਐ ਜੰਜ ਨਹੀਂ ਬੰਨਦੇ, ਨਾਨਕਾ ਮੇਲ, ਦਾਦਕਾ ਮੇਲ, ਆ ਸਾਰਾ ਕੁਝ ਮਤਲਬ ਵੈਸੇ ਇਕੱਠੇ ਹੁੰਦੇ ਆ।
ਹੂੰ ਹੂੰ ਹੂੰ
ਚਲੋ ਜਿਹੜੇ ਅੱਜ ਕੱਲ ਦੇ ਨਵੇਂ ਫੰਕਸ਼ਨ ਹੋ ਗਏ ਆ, ਉਹ ਸਾਰੇ ਫੰਕਸ਼ਨ ਹੁੰਦੇ ਆ, ਜਿਹੜੇ ਪੁਰਾਣੇ ਟਾਈਮ ਦੇ ਜਿਹੜੇ ਰਿਚੁਅਲਸ ਨੇ ਉਹ ਨਹੀਂ ਹੁੰਦੇ।
ਜੀ ਜੀ ਜੀ। ਹੂੰ ਹੂੰ ਹੂੰ। ਨਿਮਰਤ ਜੀ, ਤੁਸੀਂ ਸੁਣੇ ਸੀਗੇ ਗੀਤ?
ਮੈਂ ਤਾਂ ਸੁਣੇ ਹੋਏ ਆ, ਪਰ ਇਸ ਫਿਲਮ ਦੇ ਵਿੱਚ ਉਹ ਇਹਨਾਂ ਦਾ ਪਾਰਟ ਆ ਜਿੱਥੇ ਸਿੱਠਣੀਆਂ ਔਰ ਸਾਰਾ ਮੇਰਾ ਬਹੁਤ ਅੱਡ ਆ। ਮੈਂ ਉਹ ਕੁੜੀਆਂ ਜਿਹਦੀ ਰੁਚੀ ਜ਼ਿਆਦਾ ਖੇਤੀਬਾੜੀ 'ਚ ਆ ਔਰ ਘਰੇਲੂ ਕੰਮਾਂ ਕਾਰਾਂ 'ਚ ਘੱਟ ਆ, ਸੋ ਮੇਰਾ ਕਿਰਦਾਰ ਕੁਛ ਇੱਦਾਂ ਦਾ ਹੈ।
ਹੂੰ। ਠੀਕ ਹੈ। ਹੂੰ ਹੂੰ ਹੂੰ।
ਹਾਂਜੀ।
ਐਵੇਂ ਜੀ ਤੁਸੀਂ ਇੱਕ ਕੁਐਸਚਨ ਕਹਿੰਦੇ ਸੀਗੇ ਇੱਥੋਂ ਦੁਬਾਰਾ ਪੁੱਛਾ ਦੇਣਾ, ਫਿਰ ਇਹਨੇ ਉੱਠ ਕੇ ਚੱਲ ਜਾਣਾ, ਉਹ ਮੈਂ ਸੁਣਿਆ ਨਹੀਂ ਸੀ। ਮੈਂ ਕਿਹਾ ਤੁਹਾਡੇ ਆਪਸ ਦੀਆਂ ਗੱਲਾਂ, ਉਹ ਕਿਹੜਾ ਸੀਗਾ?
ਕਿਹੜੇ ਵਾਲਾ ਜੀ? ਸੌਰੀ।
ਜਦੋਂ ਕਹਿੰਦੇ ਸੀਗੇ ਕਿ ਇਹਨਾਂ ਨੂੰ ਬਾਰ-ਬਾਰ ਪੁੱਛ ਰਹੇ ਸੀਗੇ, ਇਰੀਟੇਟ ਹੋ ਗਏ, ਪੰਜਵੀਂ ਵਾਰੀ ਛੇਵੀਂ ਵਾਰੀ ਕਹਿੰਦੇ ਇੱਧਰੋਂ ਪੁੱਛਾ ਦੇਣਾ ਆਪਾਂ। ਕੋਈ ਗੱਲ।
ਅੱਛਾ, ਕੁਐਸਚਨ ਕਿਹੜਾ ਸੀ?
ਹਾਂ, ਮੈਂ ਨਹੀਂ ਸੁਣਿਆ ਕਿਉਂਕਿ ਤੁਹਾਡੇ ਆਪਸ ਦੀਆਂ ਗੱਲਾਂ ਸੀ, ਮੈਂ ਇਗਨੋਰ ਹੀ ਮਾਰਿਆ।
ਕੁਐਸਚਨ ਇਹ ਸੀਗਾ ਵੀ ਨਿਮਰਤ ਨੂੰ ਪੁੱਛੋ ਤੁਸੀਂ ਵੀ ਤੁਸੀਂ ਆਮ ਸੁਭਾਅ ਤੋਂ ਤੁਹਾਡਾ ਬਹੁਤ ਨਰਮ ਹੈ, ਤੁਸੀਂ ਫਿਲਮਾਂ ਦੇ ਵਿੱਚ ਬਹੁਤ ਚੱਕਵੇਂ ਰੋਲ ਕਰਦੇ ਹੋ। ਇਹ ਸਵਾਲ ਹੈ ਸਵੇਰ ਦਾ ਕਿਤੇ 5-7 ਵਾਰੀ ਪੁੱਛ ਚੁੱਕੇ ਆ ਵੀ ਹਾਂ। ਉਹ ਕਹਿੰਦੀ ਮੈਂ ਫਿਲਮਾਂ ਹੀ ਅਜੇ 3-4 ਕੀਤੀਆਂ, ਉਹਨਾਂ ਤਿੰਨਾਂ ਦੇ ਵਿੱਚ ਮੈਂ ਸਾਰੀਆਂ ਫਿਲਮਾਂ ਦੇ ਵਿੱਚ ਬਹੁਤਾਤ ਤੁਸੀਂ 80% ਮੈਨੂੰ ਉਹ ਕੱਬੇ ਰੋਲ ਦੇ ਵਿੱਚ ਦੇਖਿਆ ਗਿਆ।
ਸਵਾਲ ਜਵਾਬ ਦੋਨੋਂ ਦੇ।
ਤੇ ਉਹ ਵਾਲਾ ਸਵਾਲ ਸੀਗਾ ਜਿਹੜਾ। ਤੇ ਨਹੀਂ ਨਹੀਂ, ਉਹਨਾਂ ਨੇ ਸਵਾਲ ਨਹੀਂਗਾ ਵੀ ਸਵਾਲ ਪੁੱਛਣ ਦੀ ਗੱਲ ਕੀਤੀ ਵੀ ਇਰੀਟੇਟ ਕਿਹੜੀ ਗੱਲੋਂ ਹੁੰਦੇ ਹੋ, ਤਾਂ ਪੁੱਛਿਆ ਸੀ ਉਹਨਾਂ ਨੇ।
ਹੂੰ ਹੂੰ
ਇਹ ਸੀਗਾ ਵੀ ਤੁਸੀਂ ਭਾਈ ਆਪ ਹੈ ਤਾਂ ਇੰਨੇ ਨਰਮ ਜਿਹੇ ਹੋ ਤੇ ਵੀ ਇੰਨੇ ਕੱਬੇ ਰੋਲ ਕਾਹਤੋਂ ਕਰਦੇ ਹੋ, ਉਹ ਸਵਾਲ ਸੀਗਾ।
ਹੂੰ ਹੂੰ ਹੂੰ।
ਤੇ ਉਹਨਾਂ ਤੋਂ ਇਰੀਟੇਟ ਹੋਈ ਹੋਈ ਆ। ਉਹ ਕਹਿੰਦੀ ਮੈਂ ਉਹ ਐਫੀਡੇਵਿਟ ਕਰਾ ਕੇ ਤੇ ਮੈਂ ਦੋ ਉਹਨਾਂ ਤੋਂ ਕਰਾ ਕੇ ਤੇ ਮੈਂ ਕੋਰਟ 'ਚ ਦੇਣਾ ਵੀ ਮੈਨੂੰ ਸਵਾਲ ਨਾ ਪੁੱਛਿਆ ਜਾਵੇ, ਸਵਾਲ ਨਾ ਪੁੱਛਿਆ ਜਾਵੇ, ਮੈਂ ਮੈਂਟਲੀ ਟੌਰਚਰ ਹੋ ਰਹੀ ਹਾਂ ਸਵਾਲ ਨਾਲ।
ਇਹ ਦੋ ਗਵਾਹ ਨੇ।
ਅੱਛਾ, ਸ਼ੂਟ ਸੈੱਟ ਦੇ ਉੱਤੇ ਵੀ ਇੱਦਾਂ ਹੀ ਇਹ ਚੁੱਪ ਚੁੱਪ ਰਹਿੰਦੇ ਨੇ ਕਿ ਖੱਪ ਖੁੱਪ ਪਾਉਂਦੇ ਨੇ?
ਨਹੀਂ ਨਹੀਂ, ਇਹਨਾਂ ਨਾਲ ਤਾਂ।
ਨਹੀਂ ਨਹੀਂ, ਸਾਡੇ ਨਾਲ ਤਾਂ ਖੁੱਲੀ ਆ, ਸਾਡੇ ਨਾਲ ਤਾਂ ਮਤਲਬ ਦੋਵਾਂ ਨਾਲ ਹੀ ਵਾਵਾ ਤੇ ਮਤਲਬ ਨਾਰਮਲ ਗੱਲਾਂ, ਨਾਰਮਲੀ ਜਿਵੇਂ ਹੁਣ ਚੱਲ ਰਿਹਾ, ਤੁਸੀਂ ਦੇਖ ਹੀ ਲਿਆ ਹੋਣਾ ਜਦੋਂ ਆਫ ਕੈਮਰਾ ਹੁੰਦਾ ਅਸੀਂ ਲੱਗੇ ਰਹਿੰਦੇ ਗੱਲਾਂ ਬਾਤਾਂ ਮਾਰਨ।
ਹੂੰ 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 ਹੂੰ
ਬਾਕੀ ਐਸ ਸੱਚ ਜਿਵੇਂ ਫਿਲਮਾਂ ਦੇ ਸਕੇਜੂਲ ਤੇ ਵੀ ਕੋਈ ਮਤਲਬ ਮੇਲੇ ਵਾਲੀ ਮਾਹੌਲ ਹੁੰਦਾ ਜੀ ਕੋਈ, ਜਿਵੇਂ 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 ਬਾਕੀ ਆਰਟਿਸਟ ਟੂ ਆਰਟਿਸਟ ਵੇਰੀ ਕਰਦਾ, ਕਈ ਵਾਰੀ ਬੰਦਾ ਬਿਜ਼ੀ ਹੁੰਦਾ, that's a separate thing.
ਹੂੰ ਹੂੰ ਹੂੰ।
ਬਾਕੀ ਉੱਥੇ ਜਦੋਂ ਸੈੱਟ ਤੇ ਬੈਠੇ ਹੁੰਦਾ ਤਾਂ ਸ਼ੁਕਰ ਮੇਲੇ ਹੁੰਦਾ।
ਭਾਜੀ, ਜਿੱਦਾਂ ਇਹ ਜਿਹੜੇ ਜਿਸ ਪੀਰੀਅਡ ਦੀ ਇਹ ਫਿਲਮ ਦਿਖਾਈ ਗਈ ਆ, ਬਹੁਤ ਚੀਜ਼ਾਂ ਤੁਸੀਂ ਨਵੀਆਂ ਦੇਖੀਆਂ ਹੋਣੀਆਂ ਆ।
ਜੀ ਜੀ
ਤੁਸੀਂ ਜਦੋਂ ਸ਼ੂਟ ਕਰ ਰਹੇ ਹੋਣੇ ਆ, ਬਹੁਤ ਸਾਰੀਆਂ ਮਨ 'ਚ ਚੀਜ਼ਾਂ ਆਉਂਦੀਆਂ ਹੋਣੀਆਂ ਕਿ ਅੱਛਾ ਉਹਨਾਂ ਵੇਲਿਆਂ 'ਚ ਆਹ ਚੀਜ਼ਾਂ ਹੁੰਦੀਆਂ ਸੀ।
ਜੀ।
ਕੀ ਮਨਾਂ 'ਚ ਤੁਹਾਡੇ ਹੁੰਦੀਆਂ ਸੀ, ਕੀ ਫੀਲਿੰਗ ਸੀਗੀਆਂ? ਤੁਹਾਨੂੰ ਲੱਗਦਾ ਕਿ ਉਹ ਚੀਜ਼ਾਂ ਹੁਣ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਵਿਆਹਾਂ ਸ਼ਾਦੀਆਂ ਤੇ ਹੋਣੀਆਂ ਚਾਹੀਦੀਆਂ ਆ?
ਨਹੀਂ, ਆਬਵੀਅਸਲੀ ਚੰਗਾ ਲੱਗਦਾ ਜੀ, ਹੋਵੇ ਤਾਂ ਜ਼ਿਆਦਾ ਬੈਟਰ।
ਹੂੰ
ਤੇ ਕਿਉਂਕਿ ਪਹਿਲਾਂ ਜਦੋਂ ਅਸੀਂ ਮੈਂ ਭੂਆ ਦੇ ਮੁੰਡੇ ਦੇ ਵਿਆਹ ਤੇ ਜਾਂ ਮਾਸੀ ਦੇ ਮੁੰਡੇ ਦੇ ਵਿਆਹ ਤੇ ਅਸੀਂ ਅਪਰੋਕਸੀਮੇਟਲੀ 7-7 8-8 ਦਿਨ ਜਾਂਦੇ ਹੁੰਦੇ ਸੀ।
ਹੂੰ।
ਤੇ ਫੋਰ ਐਗਜ਼ਾਮਪਲ ਜਿਵੇਂ ਵੀਕਐਂਡ, ਜਿਵੇਂ ਐਤਵਾਰ ਵਿਆਹ ਰੱਖਿਆ ਜਾਂਦਾ ਹੁੰਦਾ ਸੀ ਵੀ ਐਤਵਾਰ ਰੱਖਿਆ ਜੇ ਯਾਰ, ਤੇ ਜਿਵੇਂ ਸ਼ੁੱਕਰਵਾਰ ਨੂੰ ਜਾਂ ਵੀਰਵਾਰ ਨੂੰ ਜਾਂ ਸ਼ੁੱਕਰਵਾਰ ਨੂੰ ਚੱਲ ਗਏ ਤੇ ਵਿਆਹ ਤੋਂ ਮਤਲਬ ਅਗਲੇ ਵੀਰਵਾਰ ਸ਼ੁੱਕਰਵਾਰ ਨੂੰ ਵਾਪਸ ਆਉਣਾ ਜਾ ਕੇ।
ਉਹ ਤੁਸੀਂ ਇਹ ਵਾਲੇ ਵਿਆਹ ਦੇਖੇ ਹੋਏ ਆ?
ਤੇ ਹਾਂ, ਮੈਂ ਕੋਈ 2000 ਦਾ ਜੰਮਿਆ ਥੋੜਾ, ਮੈਂ 92 ਵਾਲਾ ਹਾਂ। ਤੇ ਮੈਂ ਮਤਲਬ ਅਪਰੋਕਸੀਮੇਟਲੀ ਜਦੋਂ ਫੋਨ ਜਿਹੜੇ ਪੈਲਸਾਂ ਵਾਲੇ ਜ਼ਿਆਦਾ ਵਿਆਹ ਨੇ ਅਪਰੋਕਸੀਮੇਟਲੀ 2005-7 ਤੋਂ ਬਾਅਦ ਚ ਸ਼ੁਰੂ ਹੋਏ ਨੇ, ਤੇ 5 ਤੋਂ ਲਾ ਲਓ ਤੁਸੀਂ ਜ਼ਿਆਦਾ ਸ਼ੁਰੂ ਹੋਏ ਨੇ।
ਹੂੰ ਹੂੰ ਹੂੰ
ਉਦੋਂ ਪਹਿਲੋਂ ਤੱਕ ਤੁਸੀਂ ਲਾ ਲਓ ਜਿਹੜੇ ਮਤਲਬ 98, 2000, 2002, 1, 2 ਤੱਕ, ਉਦੋਂ ਤੱਕ ਜਿਹੜੇ ਚੱਲੇ ਆ ਉਹ ਬਹੁਤੇ ਮਤਲਬ ਜਿਵੇਂ ਪਿੰਡਾਂ 'ਚ, ਖੇਤਾਂ 'ਚ, ਡੇਰਿਆਂ 'ਚ ਉੱਥੇ ਹੁੰਦੇ ਆਏ ਆ ਮਤਲਬ, ਤੇ ਉਹ ਵੇਖੇ ਆ ਤੇ ਉਹ ਬਹੁਤ ਚੰਗੇ ਲੱਗਦੇ ਹੁੰਦੇ ਸੀ, ਮੰਜੇ ਬਿਸਤਰੇ ਇਕੱਠੇ ਕਰਨੇ, ਸਾਰੀਆਂ ਚੀਜ਼ਾਂ ਕਰਨੀਆਂ, that was really good.
ਹੂੰ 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 Nimrat ਜੀ, ਤੁਸੀਂ ਸੁਹਾਗ ਘੋੜੀਆਂ ਜਿਹੜੀਆਂ ਤੁਹਾਨੂੰ ਆਉਂਦੀਆਂ ਆ, ਕੁਛ ਹੈਗਾ ਸਟੋਰ ਕਰਕੇ ਰੱਖਿਆ? ਜਿੱਦਾਂ ਮੈਂ ਕੁਛ ਕੁ ਸਟੋਰ ਕਰਕੇ ਰੱਖੀਆਂ ਹੋਈਆਂ ਕਿ ਚੀਜ਼ਾਂ ਮੈਂ ਕਹਿੰਦੀ ਹੁੰਦੀ ਗਾਂਹ ਜਦੋਂ ਮੈਂ ਬਜ਼ੁਰਗ ਹੋਈ ਨਾ, ਮੈਂ ਸਾਰੀਆਂ, ਮੈਂ ਕਿਹਾ ਮੈਂ ਫੱਫੇ ਕੁੱਟਣੀ ਬਣ ਜਾਣਾ, ਮੈਨੂੰ ਪਤਾ ਹੋਣੀਆਂ ਚਾਹੀਦਾ ਕਿ ਕਹਿਣ ਕਿ ਆਹ ਬੀਬੀ ਨੇ ਸਾਂਭ ਕੇ ਰੱਖੀਆਂ ਚੀਜ਼ਾਂ ਹੋਈਆਂ। ਤੁਹਾਡੇ ਕੁਛ ਯਾਦ ਯੂਦ ਹੈਗਾ ਸੁਹਾਗ ਘੋੜੀਆਂ ਕੁਛ ਵੀ?
ਹਾਂਜੀ, ਯਾਦ ਆ, ਕਿਉਂਕਿ ਮੈਂ ਰਿਐਲਿਟੀ ਸ਼ੋਜ਼ ਕੀਤੇ ਆ ਔਰ ਉਹਦੇ ਵਿੱਚ ਸਪੈਸੀਫਿਕ ਰਾਊਂਡਸ ਹੁੰਦੇ ਆ ਕਿ ਅੱਜ ਘੋੜੀਆਂ ਜਾਂ ਸੁਹਾਗ ਗਾਉਣੇ ਆ।
ਹਾਂਜੀ। ਹੂੰ।
ਤਾਂ ਮੈਂ ਗਾਉਣੇ ਨਹੀਂ, ਹੁਣ ਮੈਂ ਸਵੇਰ ਦੀ ਬੈਠੀ ਥੱਕ ਗਈ।
ਹਾਂ, ਪਰ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਨਾ ਵੀ ਇਹ ਹੋਣੀਆਂ ਚਾਹੀਦੀਆਂ ਨੇ, ਇਹ ਜ਼ਰੂਰੀ ਚੇਤੇ ਹੋਣੀਆਂ ਚਾਹੀਦੀਆਂ ਨੇ ਕਲਚਰ।
ਨਹੀਂ, ਸਰਗੁਣ ਜੀ ਨੇ ਸਾਥ ਦੇ ਦੇਣਾ। ਹੂੰ, ਬਿਲਕੁਲ।
ਮੇਰੇ ਦਾਦੀ ਜੀ ਹੋਣੀ ਵੀ ਗਾਉਂਦੇ ਹੁੰਦੇ ਸੀਗੇ, ਉਹਨਾਂ ਨੂੰ ਮੇਰੇ ਮੰਮੀ ਹੋਣੀ ਵੀ ਸਾਰੇ। ਬਟ ਜਿਵੇਂ ਤੁਸੀਂ ਕਹਿੰਦੇ ਵੀ ਹੈਂ, ਹਾਂ, ਅੱਛਾ, EP, very
ਮੈਂ ਤਾਂ ਇੱਕ ਈਪੀ ਵੀ ਪਲਾਨ ਕਰ ਰਹੀ ਹਾਂ, ਜਿਹੜੀਆਂ ਮੈਨੂੰ ਯਾਦ ਆ ਨਾ ਘੋੜੀਆਂ ਸੁਹਾਗ ਜਿਹੜੇ ਬਹੁਤ ਹੀ ਪੁਰਾਣੇ। ਹਾਂ,
ਪੁਰਾਣੇ ਆ।
good, very good, that's nice.
ਹੂੰ ਹੂੰ ਹੂੰ। Sargun ji?
ਮੈਂ ਨਹੀਂ ਸਾਂਭ ਕੇ ਰੱਖੀ ਜੀ ਕੋਈ ਵੀ। ਮੈਂ ਤਾਂ ਆਪ ਨੂੰ ਨਹੀਂ ਪਤਾ,
ਇਹ ਤਾਂ ਨਵੇਂ ਕ੍ਰੀਏਟ ਕਰਦੀ ਹੈ,
ਇਹ ਨਵਾਂ ਹਾਂ
ਮੈਂ ਕੋਈ ਸਾਂਭ ਕੇ ਨਹੀਂ ਰੱਖੀ।
ਫਰੈਸ਼ ਕ੍ਰੀਏਟ ਕਰਦੀ ਹੈ ਔਨ the spot.
ਹੂੰ ਹੂੰ ਹੂੰ।
ਕਰਕੇ ਦਿਖਾ, ਕਰਕੇ ਦਿਖਾ ਦੇ।
ਕਰਕੇ
ਔਰ ਸ਼ਾਇਰੀ ਬਹੁਤ
ਹੁਣ ਕੀ ਕਰਕੇ ਦਿਖਾਵਾਂ?
ਕੁਛ ਵੀ।
ਬਾਕਮਾਲ, ਬਹੁਤ ਬਾਕਮਾਲ ਸ਼ਾਇਰੀ।
ਤੇ ਫਿਰ ਹੁਣ ਆਉਣ ਦੋ ਇੱਕ ਸ਼ਾਇਰੀ।
ਹਾਂ,
ਨਹੀਂ ਜੀ, ਜਿਹੜੀਆਂ ਚੀਜ਼ਾਂ ਪ੍ਰੈਸ਼ੀਅਸ ਹੁੰਦੀਆਂ ਉਹਨਾਂ ਨੂੰ ਹੌਲੀ ਹੌਲੀ ਯੂਜ਼ ਕਰਨਾ ਚਾਹੀਦਾ ਹੈ।
ਆਮਦ ਨਹੀਂ ਹਜੇ ਹੋਰ।
ਹਾਂਜੀ।
2 ਤੇ 2 4, ਕਾ ਨੀਂਦ ਨਹੀਂ ਖੁੱਲ ਰਹੀ, ਪੰਜ ਸੱਤ ਚਪੇੜਾਂ ਮਾਰ।
ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਟਾਇਰਡ ਤੁਸੀਂ ਹੋਏ ਪਏ ਹੋ ਇਸ ਵੇਲੇ।
ਨਹੀਂ ਨਹੀਂ ਜੀ, ਮੈਂ ਤੁਹਾਨੂੰ ਐਂ ਲੱਗ ਰਿਹਾ ਕਿਉਂਕਿ ਤੁਸੀਂ ਮੈਨੂੰ ਇੰਨਾ ਉੱਚਾ ਸੁਣਦੇ ਹੋ। ਜੇ ਮੈਂ ਨਾਰਮਲ ਟਾਈਪ ਬੋਲਾਂ ਤਾਂ ਲੋਕਾਂ ਨੂੰ ਲੱਗਦਾ ਮੈਨੂੰ ਨੀਂਦ ਆਈ।
ਨਹੀਂ ਆਈ ਹੈ। ਨਹੀਂ, ਪਰ ਫਿਲਮ ਦਾ ਕਨਸੈਪਟ ਬਹੁਤ ਹੀ ਸੋਹਣਾ ਆ।
ਜੀ,
ਤੁਸੀਂ ਬਹੁਤ ਸੋਹਣਾ ਕੰਮ ਕਰਦੇ ਵੀ ਹੋ ਹੁਣ ਤੱਕ ਜਿੰਨਾ ਅਸੀਂ ਤੁਹਾਡਾ ਕੰਮ ਦੇਖਿਆ ਆ।
thank you, thank you, thank you
ਪਰ ਉਹ ਜਿਹੜੇ ਕਰੈਕਟਰ ਨਵੇਂ ਜੁੜੇ ਨੇ, ਉਹਨਾਂ ਨੇ ਕਿੰਨੀ ਕੁ ਰੌਣਕ ਲਾਈ।
ਜੀ।
ਵੈਸੇ ਤਾਂ ਉਹ ਸੋਬਰ ਜਿਹਾ ਬੋਲਦੇ ਨੇ, ਢਿੱਲਾ ਜਿਹਾ ਕਰਕੇ ਬੋਲ ਦਿੰਦੇ ਨੇ, ਪਰ ਉਹਨਾਂ ਦੀ ਗੱਲ ਜਿਹੜੀ ਨਿਕਲਦੀ ਆ ਮੂੰਹੋਂ ਬਹੁਤ ਹੀ ਤੁਹਾਨੂੰ ਹਸਾਉਂਦੀ ਆ।
ਜੀ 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 ਜੀ।
ਸੈੱਟ ਦੇ ਉੱਤੇ ਉਹਨਾਂ ਦਾ ਕਿੱਦਾਂ ਸੀ ਧੂਤਾ ਭਾਜੀ ਦਾ?
ਤੂੰ ਤਾਂ ਭਾਜੀ ਬਹੁਤ ਬਾਕਮਾਲ ਨੇ ਜੀ, ਤੇ ਅਸੀਂ ਇਸ ਫਿਲਮ ਤੋਂ ਪਹਿਲਾਂ ਵੀ ਮਿਲੇ ਸੀ ਤੇ ਕੰਮ ਕਰਿਆ ਸੀ ਨਿੱਕਾ ਜੈਲਦਾਰ 4 ਚੋਂ, ਇਸ ਤੋਂ ਬਾਅਦ ਚ ਆਊ, ਤੁਸੀਂ ਦੇਖਿਓ।
ਹੂੰ ਜੀ। ਹੂੰ ਹੂੰ
ਤੇ ਤੂਤੇ ਨਾਲ ਕੰਮ ਕਰਕੇ ਬਹੁਤ ਚੰਗਾ ਲੱਗਿਆ, ਤੇ ਐਕਚੁਅਲੀ ਜਦੋਂ ਤੁਸੀਂ ਫਿਲਮ ਵੇਖੋਗੇ ਤੁਸੀਂ ਬਹੁਤ ਸਰਪ੍ਰਾਈਜ਼ ਵੀ ਹੋਵੋਗੇ ਤੇ ਐਪਰੀਸ਼ੀਏਟ ਵੀ ਕਰੋਗੇ।
ਹੂੰ
ਉਹਨੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਤੇ ਐਕਚੁਅਲੀ ਬਹੁਤ ਮਤਲਬ ਜੇ ਫਿਲਮ ਦੇ ਵਿੱਚ ਅਪਰੋਕਸੀਮੇਟ ਤੁਸੀਂ ਲਾ ਲਓ, ਜੇ ਫਿਲਮ ਦੇ ਵਿੱਚ 20 ਲਾਫਟਰ ਆਉਣਗੇ ਤੇ 20 ਲਾਫਟਰਾਂ ਦੇ ਵਿੱਚੋਂ 7-8 ਲਾਫਟਰ ਧੂਤੇ ਦੇ ਆ ਵੱਡੇ ਫਿਲਮ ਦੇ ਵਿੱਚ, ਤੇ ਇੰਨੇ ਕੁ ਹੋਣ ਫਿਲਮ ਦੇ ਵਿੱਚ ਤਾਂ ਮਤਲਬ ਫਿਲਮ ਸੁਪਰ ਡੁਪਰ ਹਿੱਟ ਮੰਨੀ ਜਾਂਦੀ ਹੈ ਵੀ ਜੇ ਇੰਨੀ ਵਾਰ ਤੁਸੀਂ ਹੱਸ ਲਓ ਫਿਲਮ 'ਚ।
ਹੂੰ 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 ਹੂੰ
ਤੇ ਬਾਕੀ ਸਮਾਈਲ, ਮਾੜਾ ਮੋਟਾ ਲਾਫਟਰ ਉਹ ਤਾਂ ਚਲੋ ਛੋਟੀ ਛੋਟੀ ਗੱਲਾਂ ਤੇ ਆਉਂਦੀ ਰਹਿੰਦਾ, ਤੇ ਬਟ ਐਕਚੁਅਲ 'ਚ ਧੂਤੇ ਵੀਰੇ ਨੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਤੇ ਮਿਹਨਤ ਕੀਤੀ। ਜਦੋਂ ਜਿਹੜਾ ਬੰਦਾ ਮਿਹਨਤ ਕਰਦਾ ਜੀ ਗਰਾਊਂਡ ਜ਼ੀਰੋ ਤੋਂ ਉੱਠ ਕੇ,
ਹੂੰ
ਬਿਲਕੁਲ
ਤੇ ਉਹਦੇ ਤੇ ਅਕਾਲ ਪੁਰਖ ਦੀ ਵੀ ਬਹੁਤ ਮਿਹਰ ਹੁੰਦੀ ਹੈ, ਤੇ ਉਹ ਬੰਦੇ ਨੂੰ ਦੁਆਵਾਂ ਵੀ ਬਹੁਤ ਹੁੰਦੀਆਂ ਸੱਜਣਾ ਮਿੱਤਰਾਂ ਦੀਆਂ, ਲੋਕਾਂ ਦੀਆਂ ਵੀ। ਲੋਕਾਂ ਦਾ ਵੀ ਮਨ ਕਰਦਾ ਵੀ ਯਾਰ ਇਹ ਬੰਦਾ ਸਕਸੈਸਫੁਲ ਹੋਵੇ, ਲੋਕੀ ਦਿਲੋਂ ਦੁਆਵਾਂ ਦਿੰਦੇ ਆ, ਤੇ ਉਹ ਬਾਕੀ ਉਹਦੇ ਆਪਣੇ ਕਰਮ ਚੰਗੇ ਹੋਣਗੇ, ਉਹਦੇ ਪਰਿਵਾਰ ਦੇ ਕਰਮ ਚੰਗੇ ਹੋਣਗੇ, ਕਿਸੇ ਨੇ ਮਤਲਬ ਕੋਈ ਚੰਗੀ ਤਪੱਸਿਆ ਕੀਤੀ ਹੋਣੀ। ਸਾਡੇ ਵੀ ਅਸੀਂ ਇੱਥੇ ਬੈਠੇ ਹਾਂ, ਮਹਾਰਾਜ ਨੇ ਸਾਡੇ ਤੇ ਇੰਨੀ ਕਿਰਪਾ ਕੀਤੀ ਆ, ਅਸੀਂ ਕੋਈ ਕਿਸੇ ਜਨਮ ਦੇ ਵਿੱਚ ਕੋਈ ਚੰਗਾ ਭਲਾ ਕੰਮ ਕੀਤਾ ਹੋਣਾ ਤਾਂ ਮਹਾਰਾਜ ਨੇ ਡਿਊਟੀ ਲਾਈ ਸਾਡੀ। ਜੀ ਜੀ।
ਭਾਜੀ, ਥੋੜੀ ਜਿਹੀ ਐਨਰਜੀ ਹੈਗੀ, ਗਾਣਾ ਸੁਣ ਲਈਏ ਕੋਈ? ਗਰਾਰੀਏ ਸੁਣ ਲਈਏ?
ਗਾਣੇ ਵਾਲੇ ਹੈ ਨਹੀਂ, ਗਾਣੇ ਵਾਲਾ ਤਾਂ ਮੇਰਾ ਤਾਂ ਗਲਾ ਵੀ ਗਿਆ ਹੁਣ ਜਮਾਂ।
ਨਹੀਂ ਹੈਗੀ ਗਾਣੇ ਵਾਲੀ? <laughs> ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂ।
ਭਾਜੀ, ਜਦੋਂ ਤੁਹਾਡੀ ਇਦਾਂ ਸਾਰੇ ਆਰਟਿਸਟ ਤਾਰੀਫ ਕਰਦੇ ਨੇ, ਕੀ ਮਨ ਦੇ ਵਿੱਚ ਚੱਲਦਾ ਹੁੰਦਾ?
ਮੈਂ ਰੱਬ ਨੂੰ ਯਾਦ ਕਰਦਾ ਹੁੰਦਾ ਜੀ।
ਵਾਹਿਗੁਰੂ
ਤੇ ਮੈਂ ਤਾਂ ਪਰਸੋਂ ਵੀ ਕਿਹਾ ਵੀ ਮੇਰੇ ਲਈ ਤਾਂ ਸੁਪਨਾ ਹੈ ਜੀ। ਮੈਨੂੰ ਕਿਤੇ ਨਾ ਕਿਤੇ ਲੱਗਦਾ ਜੀ, ਮੈਂ ਪਹਿਲਾਂ ਐਵੇਂ ਕਹਿੰਦਾ ਹੁੰਦਾ ਸੀ ਵੀ ਰੱਬ ਹੈ ਨਹੀਂ, ਵੀ ਯਾਰ ਊਈਂ ਲੋਕ ਕਹੀ ਜਾਂਦੇ ਨੇ ਵੀ ਰੱਬ ਹੈ ਰੱਬ ਆ, ਹੈ ਨਾ।
ਹੂੰ
ਤੇ ਫਿਰ ਜੀ ਜਦੋਂ ਮੇਰੇ ਦਾਦਾ ਜੀ ਸੀ ਤੇ ਉਹਨਾਂ ਨੂੰ ਨਾ ਬਲੱਡ ਕੈਂਸਰ ਹੋ ਗਿਆ ਸੀਗਾ,
ਜੀ।
ਵਾਹਿਗੁਰੂ
ਤੇ ਉਦੋਂ ਫਿਰ ਮੈਂ ਉਹ ਡਾਕਟਰਾਂ ਨੇ ਜਵਾਬ ਦਿੱਤਾ ਤੇ ਉਦੋਂ ਉਹ ਕਹਿੰਦੇ ਵੀ ਤੁਸੀਂ ਸੇਵਾ ਕਰ ਲਓ ਘਰੇ। ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਵੀ ਮੇਰੇ ਲਵੇ ਚਲੋ ਪੈਸੇ ਨਹੀਂ ਹੈਗੇ, ਤੇ ਉਹ ਦਵਾਈ ਲਈ ਮੇਰਾ ਡੈਡੀ ਪੈਸੇ ਲਾ ਦਿੰਦਾ ਸੀ, ਤੇ ਮੈਂ ਕਿਹਾ ਯਾਰ ਮੈਂ ਸੇਵਾ ਕਰੂੰਗਾ, ਵੀ ਮਗਰੋਂ ਰੋਣ ਨਾਲੋਂ ਕੀ ਫਾਇਦਾ ਆਪਾਂ ਹੋਣੀ ਹੈ ਨਾ।
ਹੂੰ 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 ਹੂੰ
ਤੇ ਉਦੋਂ ਬਾਅਦ ਜਦੋਂ ਉਹ ਵਿਚਾਰੇ ਪੂਰੇ ਹੋਏ ਤੇ ਮੈਨੂੰ ਤਾਂ ਜੀ ਉਹਦੀ ਫਲ ਮਿਲਣ ਲੱਗ ਗਿਆ। ਮੈਨੂੰ ਲੱਗਦਾ ਰੱਬ ਲਵੇ ਜਾ ਕੇ ਕਿਹਾ ਹੋਊ ਉਹਨਾਂ ਨੇ।
ਵਾਹਿਗੁਰੂ।
ਹੂੰ।
ਤੇ ਮੈਨੂੰ ਇਹ ਲੱਗਦਾ ਹੁੰਦਾ ਕਦੇ ਕਦੇ ਵੀ ਯਾਰ ਹੁਣ ਮੈਂ ਤਾਂ ਕਰਕੇ ਇੱਥੇ ਬੈਠਿਆ, ਨਹੀਂ ਜੀ ਬਹੁਤ ਜਣਿਆਂ ਦਾ ਸੁਪਨਾ ਹੈ ਨਾ ਇੱਥੇ ਬੈਠਣਾ।
ਯਾ
ਤਾਂ ਮੇਰੇ ਲਈ ਤਾਂ ਇਹ ਸੱਚੀ ਸੁਪਨਾ ਹੀ ਆ। ਮੇਰੇ ਲਈ ਤਾਂ ਜੋ ਜੋ ਚੀਜ਼ਾਂ ਪੂਰੀਆਂ ਹੋਈ ਜਾਂਦੀਆਂ ਨੇ ਤਾਂ ਬਸ।
ਭਾਜੀ, ਜਿੰਨਾ ਕੰਮ ਤੁਹਾਡਾ ਸੋਸ਼ਲ ਮੀਡੀਆ ਤੇ ਦੇਖਿਆ, ਫਿਲਮਾਂ ਦੇ ਵਿੱਚ ਵੀ ਅਸੀਂ ਦੇਖ ਰਹੇ ਹਾਂ, ਤੁਸੀਂ ਸੋਹਣਾ ਕੰਮ ਕਰ ਰਹੇ ਹੋ।
Thank you ਜੀ।
ਜਦੋਂ ਇਦਾਂ ਦੇ ਤੁਹਾਨੂੰ ਪੁਸ਼ ਕਰਨ ਵਾਲੇ, ਸ਼ਾਬਾਸ਼ੀ ਦੇਣ ਵਾਲੇ, ਸਿਖਾਉਣ ਵਾਲੇ ਨਾਲ ਵਧੀਆ ਤੁਹਾਡੇ ਗਾਈਡ ਹੁੰਦੇ, ਫਿਰ ਤਾਂ ਤਰੱਕੀ ਤਾਂ ਦੁੱਗਣੀ ਹੋਈ ਜਾਂਦੀ ਹੈ ਨਾ।
ਹਾਂਜੀ ਹਾਂ। ਇਹਨਾਂ ਨਾਲ ਜਿਵੇਂ ਹੁਣ ਬਾਈ ਜੀ ਨੇ ਹਨਾ ਮੇਰੀ ਤਾਰੀਫ ਕੀਤੀ, ਇਹਦੇ ਨਾਲ ਨਾ ਮੈਂ ਹੋਰ ਚਾਰਜ ਹੋ ਜਾਂਦਾ ਫਿਰ।
ਹੂੰ
ਜਦੋਂ ਕੋਈ ਵੱਡਾ ਬੰਦਾ ਤੁਹਾਡੀ ਤਾਰੀਫ ਕਰਦਾ ਤਾਂ ਤੁਹਾਡੇ 'ਚ ਹੋਰ ਐਨਰਜੀ ਆ ਜਾਂਦੀ ਵੀ ਯਾਰ ਮੈਂ ਹੋਰ ਵੀ ਵਧੀਆ ਕਰੂੰਗਾ।
ਹੂੰ ਹੂੰ ਹੂੰ
ਤਾਂ ਬਸ ਇਹੀ ਮਿਲਦਾ ਜੀ।
ਜੀ, ਮੈਂ ਨਾ ਤੁਹਾਨੂੰ ਸਾਰਿਆਂ ਨੂੰ ਕੁਛ ਕੁ ਮੈਂ ਵਰਡ ਬੋਲੂੰਗੀ, ਤੁਸੀਂ ਉਹ ਦੱਸਣਾ ਹੈ ਕਿ ਇਹ ਵਰਡ ਕਿਹਦੇ ਤੇ ਸੂਟ ਕਰਦਾ ਤੇ ਰੀਜ਼ਨ ਵੀ ਦੱਸਣਾ ਕਿ ਕਿਉਂ।
ਜੀ ਜੀ, ਆਉਣ ਦਿਓ
ਜ਼ਰੂਰ, ਭਾਵੇਂ ਤੁਸੀਂ ਇੱਥੇ ਜਿਹੜੇ ਬੈਠੇ ਹੋ ਇਹ ਹੋ ਗਏ ਜਾਂ ਤੁਹਾਡੇ ਇੰਡਸਟਰੀ ਦੇ ਵਿੱਚ ਜਿਹੜੇ ਸਾਥੀ ਨੇ, ਤੁਸੀਂ ਉਹਨਾਂ ਦਾ ਵੀ ਨਾਮ ਲੈ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਬੋਲੂੰਗੀ ਡਾਕਟਰ।
ਜੀ। ਜੱਗੀ।
ਕਿਉਂ?
ਉਹੀ ਮੈਂ ਰੱਖਦਾ ਨਾਂ, ਪਤਾ ਨਹੀਂ ਕਿਉਂ ਮੈਂ ਕਹਿ ਦਿੰਦਾ ਉਹੀ ਡਾਕਟਰ, ਫਿਲਮਾਂ ਦਾ ਡਾਕਟਰ।
ਉਹਨੂੰ ਸਾਰੇ ਡਾਕਟਰ ਬੁਲਾਉਂਦੇ ਆ।
ਫਿਲਮਾਂ ਦਾ ਡਾਕਟਰ, ਓਕੇ।
ਯਾ
ਟੀਚਰ, ਅਧਿਆਪਕ।
ਅਧਿਆਪਕ
ਤੁਸੀਂ ਵੀ ਦੱਸੋ।
ਮੈਨੂੰ ਲੱਗਦਾ ਘੁੱਗੀ ਭਾਜੀ
ਸੋਚ ਰਹੀ ਹਾਂ।
ਘੁੱਗੀ ਭਾਜੀ, ਸੌਂ ਲੱਗੇ ਮੇਰੇ ਮੂੰਹ ਘੁੱਗੀ ਭਾਜੀ ਨਿਕਲਣ ਲੱਗਿਆ ਸੀ।
ਨੂੰ ਕਿਹਾ ਜਾ ਸਕਦਾ ਹੈ ਨਾ, ਬੜੇ ਉਹ
ਹਾਂ, ਗੁਰਪ੍ਰੀਤ ਘੁੱਗੀ ਜੀ।
ਘੁੱਗੀ ਭਾਜੀ, ਹਾਂਜੀ ਘੁੱਗੀ ਭਾਜੀ।
ਬੜੇ ਜਾਣਕਾਰ ਔਰ ਪੜ੍ਹੇ ਲਿਖੇ ਸੱਭਿਆਚਾਰ ਨਾਲ ਜੁੜੇ ਸਿਆਣੇ ਬੰਦੇ, ਇੰਡਸਟਰੀ ਦੇ ਸਿਆਣੇ, ਔਰ ਜੋ ਅਧਿਆਪਕ ਦੀ ਰਿਸਪੈਕਟ ਹੁੰਦੀ ਹੈ ਨਾ, ਉਹ ਆਂਦੀ ਹੈ ਉਹਨਾਂ ਨੂੰ ਦੇਖ ਕੇ।
ਸਿਆਣੇ ਬੰਦੇ ਆ, ਇੰਟੈਲੈਕਚੁਅਲ ਗਾਇ, ਪਿਆਰੇ ਪਿਆਰੇ ਬੰਦੇ,
ਜੀ।
ਪਿਆਰੇ ਬੰਦੇ ਆ।
ਐਡਵੋਕੇਟ।
ਘੁੱਗੀ ਬਿੰਨੂ ਭਾਜੀ ਤੇ ਭੱਲਾ ਸਾਹਿਬ,
ਹਾਂ, ਉਹ ਤਾਂ ਫਿਰ ਕਾਲਾ ਕੋਟ ਪਾ ਕੇ ਹੀ ਰੱਖਦੇ ਆ ਜੀ।
ਕਾਲਾ ਕੋਟ ਐਵੇਂ ਨਹੀਂ ਪਾਇਆ।
ਬਿੰਨੂ ਭਾਜੀ ਤੇ ਭੱਲਾ ਸਾਹਿਬ, ਭੱਲਾ ਸਾਹਿਬ ਤੇ ਲਾ ਦੋ ਚਲੋ ਐਡਵੋਕੇਟ।
ਹਾਂ,
ਭੱਲਾ ਸਾਹਿਬ ਤੇ ਲਾ ਦਈਏ, ਠੀਕ ਹੈ। ਡਰਾਈਵਰ।
ਡਰਾਈਵਰ ਤਾਂ ਐਮੀ ਬਾਈ ਬਹੁਤ ਚਲਾ ਲੈਂਦੇ ਗੱਡੀ, ਆਪ ਹੀ ਚਲਾਉਂਦੇ ਇਹ।
ਮੈਂ ਤਾਂ ਆਪ ਵੀ ਤੇ ਮੈਂ ਸੰਘਾ ਸਾਹਿਬ ਆ ਗਿਆ ਸੀ ਮੇਰੇ ਦਿਮਾਗ 'ਚ, ਡਰਾਈਵਰ ਸੰਘਾ ਸਾਹਿਬ ਬਣਾ ਦਈਏ।
ਨਹੀਂ ਨਹੀਂ, ਤੁਸੀਂ
ਨਹੀਂ ਨਹੀਂ, ਯਾਰਾਂ ਟਰੱਕ ਵਾਲੀ ਇਹ ਅਮਰਿੰਦਰ ਭਾਜੀ,
ਵਰਿੰਦਰ ਬਾਈ, ਹਾਂ
ਬਿਜ਼ਨਸਮੈਨ।
ਗਿੱਪੀ ਬਾਈ ਹੈ ਜੀ,
ਇਹ ਤਾਂ ਮੈਨੂੰ ਸੀਗਾ ਕਿ ਗਿੱਪੀ ਹੋਣਾ ਦਾ ਹੀ ਨਾ।
ਗਿੱਪੀ ਬਾਈ ਬਿਜ਼ਨਸਮੈਨ।
ਹਾਂ, ਉਹਨਾਂ ਦੀ ਬਿਜ਼ਨਸ ਸੈਂਸ ਅੱਛੀ ਹੈ ਭਾਜੀ
ਹੂੰ ਹੂੰ
ਯੈਸ
ਦੀ।
ਜੀ ਜੀ ਜੀ। ਭਾਜੀ, ਜਿੱਦਾਂ ਜਦੋਂ ਇੱਦਾਂ ਦਾ ਅਸੀਂ ਕਨਸੈਪਟ ਲੈ ਕੇ ਆਉਂਦੇ ਆ ਇੰਡਸਟਰੀ ਦੇ ਵਿੱਚ, ਤਾਂ ਕਿੰਨਾ ਕੁ ਲੱਗਦਾ ਕਿ ਚੈਲੰਜਿੰਗ ਹੁੰਦਾ ਆ ਇੰਡਸਟਰੀ ਦੇ ਵਿੱਚ ਲਿਆਉਣਾ?
ਜੀ ਜੀ
ਠੀਕ ਆ, ਇਹੋ ਜਿਹੇ ਕਨਸੈਪਟ ਤੇ ਸਟੋਰੀ ਅਲੱਗ ਹੁੰਦੀ ਆ, ਕਈ ਫਿਲਮਾਂ ਹੋਰ ਵੀ ਬਣੀਆਂ ਹੋਈਆਂ, ਪਰ ਫਿਰ ਵੀ ਕਿੰਨਾ ਤੁਹਾਨੂੰ ਲੱਗਦਾ ਹੈ ਕਿ ਰਿਸਕ ਹੁੰਦਾ ਆ ਜਦੋਂ ਇੱਦਾਂ ਦਾ ਕਨਸੈਪਟ ਲੈ ਕੇ ਆਉਂਦੇ, ਲੋਕੀ ਐਕਸੈਪਟ ਕਰਨਗੇ?
ਜੀ ਜੀ ਜੀ।
ਵੈਸੇ ਤਾਂ ਰੈਟਰੋ ਦਾ ਉਹਨੂੰ ਸਾਰੇ ਪਸੰਦ ਵੀ ਕਰਦੇ ਆ।
ਨਹੀਂ ਦੇਖੋ, ਰੈਟਰੋ ਹੋਣ ਦੇ ਨਾਲ ਨਾਲ ਨਾ ਤੁਹਾਡੀ ਕਹਾਣੀ 'ਚ ਵੀ ਕੁਛ ਨਵਾਂਪਨ ਚਾਹੀਦਾ ਹੈ, ਕਿਉਂਕਿ ਰੈਟਰੋ ਸੈਟਅਪ ਤੁਸੀਂ ਕਰ ਲੋਗੇ ਬਟ ਅੰਦਰ ਕਹਿਣ ਨੂੰ ਕੁਛ ਹੈ ਨਹੀਂ, ਤਾਂ ਕਿੰਨੀ ਕੁ ਦੇਰ ਕੱਚੇ ਘਰ ਹੈ ਨਾ ਦੇਖੀ ਜਾਣਗੇ ਲੋਕ।
ਬਿਲਕੁਲ ਜੀ
ਤੇ ਇਹਦੀ ਸਾਡੀ ਕਹਾਣੀ ਨਵੀਂ ਹੈ, ਸਾਡੀ ਕਹਾਣੀ 'ਚ ਇੱਕ ਨਵੇਕਲਾਪਨ ਹੈ।
ਜੀ
ਸਾਡੀ ਸਟਾਰ ਕਾਸਟ, ਮੈਨੂੰ ਬੜੇ ਮਜ਼ਾ ਆਉਂਦਾ ਹੈ, ਆਪਣਾ ਪੋਸਟਰ ਦੇਖ ਕੇ ਮੈਨੂੰ ਆਪ ਹੀ ਚਾਅ ਚੜ੍ਹ ਜਾਂਦਾ ਹੈ।
ਜੀ।
ਤੇ ਔਰ ਫਿਲਮ ਇਹਨਾਂ ਸਾਰਿਆਂ ਦੀ ਹੈ, ਆਪਣਾ ਤਾਂ ਚਲੋ ਡਾਇਰੈਕਟਰ ਦਾ ਨਾਮ ਇੱਕ ਮੋਹਰੀ ਕਹਿ ਕੇ ਆਪਾਂ ਵਿਜ਼ਿਟਿੰਗ ਕਾਰਡ ਦੇ ਦਿੱਤਾ ਡਾਇਰੈਕਟਰ ਨੂੰ, ਬਟ ਆਪਾਂ ਬਹੁਤ ਪਿੱਛੇ ਹਾਂ।
ਹੂੰ
ਸਾਡੀ ਫਿਲਮ ਦੀ ਕਰੂ ਕਾਸਟ ਸਭ ਤੋਂ ਮੋਹਰੇ ਹੈ ਔਰ ਇਹ ਲੈ ਕੇ ਆਏ ਆ ਫਿਲਮ ਨੂੰ ਇੱਥੇ ਤੱਕ।
ਜੀ
ਸਾਡਾ ਟ੍ਰੇਲਰ, ਮੈਨੂੰ ਵਾਹਿਗੁਰੂ ਤੇ ਇੰਨਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਟ੍ਰੇਲਰ ਨੂੰ ਸਿਰ ਮੱਥੇ ਲਿਆ ਆਡੀਅੰਸ ਨੇ, ਔਰ 18 ਜੁਲਾਈ ਨੂੰ ਟ੍ਰੇਲਰ ਮੇਰੇ ਹਿਸਾਬ ਨਾਲ ਫਿਲਮ ਮੇਰੀ ਤਾਂ ਘੱਟੋ ਘੱਟ ਵੱਧ ਤੋਂ ਵੱਧ ਤਾਂ 20-25% ਹੀ ਹੈ।
ਯਾ
ਜੀ।
ਸਾਡੀ ਫਿਲਮ ਟ੍ਰੇਲਰ ਤੋਂ ਵੀ ਜ਼ਿਆਦਾ ਮਜ਼ਾ ਦੇਗੀ ਆਡੀਅੰਸ ਨੂੰ ਮੈਨੂੰ।
5% ਹੀ ਇਵਨ ਭਾਜੀ, ਬਹੁਤ ਜ਼ਿਆਦਾ ਵਧੀਆ ਹੈ
ਹਾਂ, ਮਤਲਬ ਬਹੁਤ ਸਮਾਨ ਹੈ ਫਿਲਮ 'ਚ।
5% ਵੀ ਆ, ਪਰ ਬਹੁਤ ਜ਼ਬਰਦਸਤ ਆ। ਹੁਣ ਤਾਂ ਕਾਹਲੀਆਂ ਹੀ ਪੈਂਦੀਆਂ ਕਿ 18 ਜੁਲਾਈ ਜਲਦੀ ਆ ਜਾਵੇ।
ਜੀ।
ਸਰਗੁਣ ਜੀ, ਫਿਲਮ ਜਦੋਂ ਸ਼ੂਟ ਕਰਦੇ ਸੀ ਤੁਸੀਂ, ਕਿਹੜੀ ਇੱਕ, ਵੈਸੇ ਤਾਂ ਫਿਲਮ ਸਾਰੀ ਬੈਸਟ ਆ, ਤੁਸੀਂ ਉਹਦਾ ਹਿੱਸਾ ਹੈਗੇ ਹੋ, ਪਰ ਕੋਈ ਇੱਕ ਚੀਜ਼ ਹੁੰਦੀ ਜਿਹੜੀ ਬੈਸਟ ਲੱਗਦੀ ਤੁਹਾਨੂੰ, ਵਾਰ-ਵਾਰ ਯਾਦ ਆਉਂਦੀ ਕਿ ਇਹ ਤਾਂ ਬਹੁਤ ਵਧੀਆ ਚੀਜ਼ ਸੀ?
ਬਹੁਤ ਸਾਰੇ ਇਹੋ ਜਿਹੇ ਸੀ ਨਾ ਜਿਹੜੇ ਉਦੋਂ ਤਾਂ ਨਹੀਂ ਪਤਾ ਲੱਗਦਾ, ਕਿਉਂਕਿ ਉਦੋਂ ਬੰਦੇ ਤੇ ਪਰਫਾਰਮੈਂਸ ਦਾ ਪ੍ਰੈਸ਼ਰ ਹੁੰਦਾ।
ਹੂੰ ਜੀ ਜੀ।
ਹੁਣ ਜਦੋਂ ਐਡਿਟ ਤੇ ਤੇ ਡਬਿੰਗ ਤੇ ਫਿਲਮ ਦੇਖੀ, ਮੈਂ ਕਿਹਾ ਅੱਛਾ ਅੱਛਾ, ਆਹ ਸੀਨ ਵੀ ਵਧੀਆ ਲੱਗ ਰਿਹਾ, ਆਹ ਸੀਨ ਵੀ ਵਧੀਆ ਲੱਗ ਰਿਹਾ। ਹੁਣ ਵੇਟ ਹੋ ਰਹੀ ਹੈ ਕਿ ਆਡੀਅੰਸ ਕਿਵੇਂ ਰਿਐਕਟ ਕਰੂਗੀ ਉਹਨਾਂ ਸੀਨਾਂ ਤੇ।
ਇਹਨਾਂ ਦੇ ਇੱਕ ਦੋ ਸੀਨ ਮੈਂ ਦੱਸ ਦਿੰਦਾ। ਇੱਕ ਗੁਰੀ ਹੈ ਮੁੰਡਾ ਜਿਹੜਾ ਸਾਡਾ ਛੋਟਾ ਜਵਾਕ ਫਿਲਮਾਂ 'ਚ ਕੰਮ ਕਰਦਾ, ਉਹਦੇ ਨਾਲ ਬੜੇ ਸੋਹਣੇ ਟਾਈਮਿੰਗ ਇਹਨਾਂ ਦੀ ਬੈਠੀ ਹੋਈ ਹੈ, ਤੇ ਮੇਰੇ ਬੜੇ ਪਸੰਦੀਦਾ ਸੀਨਸ ਹੈ ਗਿੱਪੀ ਬਾਈ ਹੋਣਾ ਨਾਲ ਔਰ ਗੁਰੀ ਨਾਲ ਔਰ ਸਰਗੁਣ ਦੇ, ਉਹਨਾਂ 'ਚ ਬੜਾ ਸਵਾਦ ਆਉਂਦਾ ਜੀ ਦੇਖ ਕੇ।
ਜੀ। ਹੂੰ ਜੀ ਜੀ ਜੀ।
ਹਾਂਜੀ
ਨਿਮਰਤ ਜੀ, ਤੁਹਾਡੇ ਲਈ ਕਿਹੜੀ ਬੈਸਟ ਚੀਜ਼ ਲੱਗੀ? ਵੈਸੇ ਤਾਂ ਸਾਰੀ ਬੈਸਟ ਹੀ ਹੈ, ਜਿੱਦਾਂ ਮੈਂ ਇੱਧਰ ਵੀ ਬੋਲਿਆ।
ਜੀ, ਸਾਡਾ ਇੱਕ ਮੇਲੇ ਵਾਲਾ ਸੀਨ ਆ ਮੇਰਾ ਔਰ ਐਮੀ ਹੁਣਾਂ ਦਾ, ਉਹ ਬਹੁਤ ਵਧੀਆ ਲੱਗਦਾ ਮੈਨੂੰ ਪਰਸਨਲੀ।
ਹੂੰ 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 ਹੂੰ
ਉਹ ਮੈਂ ਜਦੋਂ ਡਬਿੰਗ ਤੇ ਦੇਖਿਆ, ਮੈਂ ਸਰ ਹੁਣਾਂ ਨੂੰ ਵੀ ਕਿਹਾ, ਮੈਂ ਕਿਹਾ ਇਹ ਸੀਨ ਬਹੁਤ ਸੋਹਣਾ ਲੱਗ ਰਿਹਾ, ਮੈਂ 2-3 ਵਾਰੀ ਦੇਖਿਆ।
ਹਾਂ,
ਹੂੰ ਹੂੰ ਹੂੰ।
ਹਾਂਜੀ।
ਜਿਹੜਾ ਟ੍ਰੇਲਰ ਵਾਲਾ ਡਾਇਲੋਗ ਇੱਕ ਵਾਰੀ ਸੁਣਾ ਦੋਗੇ?
ਨਹੀਂ।
ਮੈਂ ਕਿਹਾ ਸ਼ਾਇਦ ਐਨਰਜੀ ਹੋਰ ਨਹੀਂ। ਠੀਕ ਹੈ,
ਦੇਖੋ ਕੈਮਰੇ ਕੁਮਰੇ ਚੱਕ ਕੇ ਮਾਰੂਗੀ, ਚੱਕੋ ਭੈਣ ਦੇ ਵੀਰੋ, ਸੀੜੀ ਸੀੜੀ ਸਿਆਪਾ ਇੱਥੋਂ ਹੈ।
ਥੱਕੇ ਪਏ। ਐਮੀ ਜੀ, ਤੁਹਾਡੇ ਲਈ?
ਕੀ ਜੀ ਫੇਵਰੇਟ
ਬੈਸਟ ਵੈਸੇ ਤਾਂ
ਆਹੀ ਜਿਹੜਾ ਸਾਡਾ ਦੋਵਾਂ ਦਾ ਹੀ ਹੈ ਜੀ,
ਮੂਮੈਂਟਸ ਵਗੈਰਾ, ਹਾਂ,
ਅੱਛਾ, ਦੋਨਾਂ ਵਾਲਾ ਜਿਹੜਾ ਸੇਮ।
ਹਾਂ, ਦੋਨਾਂ ਦਾ ਹੀ ਸਾਡਾ ਸੀਨ ਉਹ ਐਕਚੁਅਲੀ 'ਚ ਵਧੀਆ ਸੀਨ ਹੈ, ਜਦੋਂ ਤੁਸੀਂ
ਉਹ ਬਹੁਤ ਪਿਆਰਾ ਸੀਨ ਹੈ। ਹਾਂ ਹਾਂ,
ਹੂੰ
ਦੇਖੋਗੇ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੂਗਾ ਤੇ ਉਹ ਬਹੁਤ ਜ਼ਿਆਦਾ ਵਧੀਆ ਸੀ।
ਹੂੰ
ਉਂਝ ਵੀ ਸਾਡਾ ਜਿਹੜਾ ਇਹ ਤੋਂ ਇਲਾਵਾ ਵੀ ਜਿਹੜੇ ਜਦੋਂ ਗੁੱਗੂ ਭਾਈ ਦੇ ਇੰਟਰੋ ਹੈ, ਉਹ ਬਹੁਤ ਬਾਕਮਾਲ ਸੀਨ ਹੈ, ਜਿਹਦੇ 'ਚ ਧੂਤੇ ਬਾਈ ਦੀ ਉਹ ਹੈ ਤੇ
ਬਹੁਤ ਸੋਹਣਾ
ਹਾਂਜੀ,
ਉਹਦੇ 'ਚ ਤੁਸੀਂ ਜਦੋਂ ਰਾਣਾ ਜੰਗ ਬਹਾਦਰ ਭਾਜੀ ਨੂੰ ਘੋੜੀ ਤੇ ਬੈਠਾ ਦੇਖੋਗੇ, ਤੁਹਾਡਾ ਹਾਸਾ ਹੀ ਰੁਕਣਾ। ਉਹ ਇਸ ਲੈਵਲ ਦਾ ਹੀ ਤੇ ਇਸ ਲੈਵਲ ਦੇ ਘੈਂਟ ਬੈਠੇ ਨੇ, ਅੱਜ ਲੱਤਾਂ ਸਿੱਧੀਆਂ ਕਰਕੇ ਜਿਵੇਂ ਬੁਲਟ ਤੇ ਬਈ ਉਹ ਐ ਲੱਤਾਂ ਐ ਸਿੱਧੀਆਂ ਕਰੀਆਂ ਪਈਆਂ ਨੇ ਤੇ ਐ ਬੈਠੇ ਨੇ ਆਕੜ ਕੇ ਉਹਦੇ ਤੇ, ਤੁਸੀਂ ਦੇਖੋ ਤੁਹਾਨੂੰ ਕਿੰਨਾ ਹਾਸਾ ਆਊਗਾ।
ਆਹ ਦੇਖਿਆ, ਟ੍ਰੇਲਰ 'ਚ ਦੇਖਿਆ ਸੀ। ਹੂੰ ਤੁਸੀਂ ਤਾਂ ਭਾਜੀ ਦੱਸ ਦਿੱਤਾ ਕਿ ਤੁਹਾਡੇ ਫੇਵਰੇਟ ਇੱਧਰ ਨੇ,
ਮੈਨੂੰ ਬਹੁਤ ਫਨੀ ਲੱਗਿਆ ਜੀ ਉਹ।
ਜੀ।
ਤੁਹਾਡੇ ਭਾਜੀ, ਤੁਹਾਡਾ ਆਪਣਾ ਵੀ ਹੋ ਸਕਦਾ, ਕਿਸੇ ਦਾ ਓਵਰਆਲ ਫਿਲਮ 'ਚ ਵੀ ਹੋ ਸਕਦਾ।
ਮੈਂ ਬਾਈ ਨਾਲ ਹੀ ਕੀਤਾ ਕੰਮ ਤੇ ਮੇਰਾ ਜੀ ਬੋਤੇ ਵਾਲਾ ਸੀਨ ਮੈਨੂੰ
ਹੂੰ
ਇੱਕ ਹਾਂ,
ਜ਼ਿਆਦਾ।
ਇਹਦਾ
ਐਕਟਰਾਂ ਨਾਲ ਤਾਂ ਹੈ ਹੀ ਹੈ,
ਹਾਂਜੀ।
ਹਾਂ, ਇਹਦਾ ਇਕੱਲੇ ਦਾ ਬਹੁਤ ਵਧੀਆ ਇੱਕ।
ਇਹਦਾ ਇੱਕ ਊਠ ਨਾਲ ਸੀਨ ਬਹੁਤ ਇਹਦਾ ਘੈਂਟ ਹੈ ਜੀ।
ਹਾਂ
ਊਠ ਨੇ ਵੀ ਬਹੁਤ ਸੋਹਣੀ ਐਕਟਿੰਗ ਕੀਤੀ ਹੈ
ਹੂੰ ਹੂੰ ਹੂੰ
ਹਾਂਜੀ,
ਤੇ ਊਠ ਤੋਂ ਵੱਧ ਸੋਹਣੀ ਇਹਨੇ ਕੀਤੀ ਹੈ। ਬੜਾ ਜੀ ਲੱਗਦਾ ਉਸ ਸੀਨ 'ਚ।
ਜੀ।
ਹਾਂਜੀ,
ਬਹੁਤ ਵਧੀਆ ਸੀ। ਹਾਂ
ਐਮੀ ਜੀ, ਜਿਹੜੀ ਇਹ ਫਿਲਮ ਆ ਰੈਟਰੋ ਦੀ, ਲਾਸਟ ਹੀ ਕੁਐਸਚਨ ਪੁੱਛ ਰਹੀ ਹਾਂ, ਤੁਸੀਂ ਐਵੇਂ ਦੇ ਅੰਗਰੇਜ਼ ਫਿਲਮ ਤੋਂ ਇਹੋ ਜਿਹਾ ਕਨਸੈਪਟ ਸੀਗਾ ਉਹਦਾ ਸਾਰਾ, ਉੱਥੋਂ ਸ਼ੁਰੂਆਤ ਕੀਤੀ, ਹੁਣ ਸੇਮ ਆ, ਕੀ ਲੱਗਾ ਕਿ ਕੀ ਤੁਹਾਨੂੰ ਇਹਦੇ ਵਿੱਚ ਹੋਰ ਐਡ ਕਰਨੀਆਂ ਪਈਆਂ ਚੀਜ਼ਾਂ?
ਜੀ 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 ਜੀ
ਵੈਸੇ ਤਾਂ ਚਲੋ ਨਵੀਂ ਹੀ ਆ ਸਾਰੀ, ਸਾਰਾ ਕਨਸੈਪਟ ਨਵਾਂ ਆ, ਉਹ ਵੀ ਰੈਟਰੋ ਸੀ, ਇਹ ਵੀ ਰੈਟਰੋ।
ਜੀ ਜੀ। ਦੇਖੋ ਜੀ, ਉਹ ਅਲੱਗ ਤਰੀਕੇ ਦੀ ਸੀਗੀ, ਉਦੋਂ ਸ਼ੁਰੂਆਤ ਕੀਤੀ ਸੀਗੀ, ਉਸ ਤੋਂ ਬਾਅਦ ਚ ਬੰਬੂ ਘਾਟ ਵੀ ਬਣਾਈ, ਫਿਰ ਪਾਰਟ 2 ਨਿੱਕਾ ਜੈਲਦਾਰ ਵੀ ਆਈ, ਮੁਕਲਾਵਾ ਵੀ ਆਈ, ਉਸ ਤੋਂ ਬਾਅਦ ਤਾਂ ਬਹੁਤ ਕਰ ਲਈਆਂ।
ਜੀ, ਬਹੁਤ ਵਧੀਆ। ਹਾਂਜੀ। ਹੂੰ
ਉਹਦੇ 'ਚ ਮੇਰਾ ਗ੍ਰੇ ਸ਼ੇਡ ਜਿਹੜਾ ਕਰੈਕਟਰ ਸੀਗਾ, ਇਹਦੇ 'ਚ ਐਜ਼ ਮੈਂ ਹੀਰੋ ਕਰ ਰਿਹਾ ਫਿਲਮ ਦੇ ਵਿੱਚ, ਰਾਈਟ?
ਹੂੰ ਹੂੰ
ਤੇ ਉਹਦਾ ਇੱਕ ਅੱਡ ਸਕੂਨ ਸੀ ਉਹਦੇ 'ਚ। ਮੈਂ ਤੇ ਸਰਗੁਣ ਨੇ ਅਸੀਂ ਡੈਬਿਊ ਕੀਤਾ ਸੀਗਾ ਤੇ ਉਸ ਫਿਲਮ ਦਾ ਉਹ ਉਸੇ ਤੇ ਖਾਈ ਜਾਂਦੇ ਆ।
ਜੀ।
ਤੇ ਉਹ ਜਦੋਂ ਜਿਵੇਂ ਇੱਕ ਹੁੰਦਾ ਨਾ ਵੀ ਜਿਵੇਂ ਪਹਿਲਾਂ ਕੈਟਾਗਰੀ ਚੱਲ ਰਹੀ ਸੀ, ਜਿਵੇਂ ਹਰਭਜਨ ਮਾਨ ਸਾਹਿਬ ਦੀਆਂ ਫਿਲਮਾਂ ਚੱਲ ਰਹੀਆਂ ਸੀ, ਫਿਰ ਉਸ ਤੋਂ ਬਾਅਦ 'ਚ ਇੱਕ ਚੇਂਜ ਆਇਆ, ਜਿਵੇਂ ਭਾਜੀ ਨੇ ਚੇਂਜ ਲਿਆਂਦਾ, ਫਿਰ ਭਾਜੀ ਉਹਨਾਂ ਦੀ ਫਿਲਮ ਆਈ ਜਿਹਨੇ ਮੇਰਾ ਦਿਲ ਲੁੱਟਿਆ, ਉਹਨੇ ਸਿਨੇਮਾ ਦੇ ਵਿੱਚ ਚੇਂਜ ਲੈ ਕੇ ਆਂਦਾ, ਫਿਰ ਅੰਗਰੇਜ਼ ਆਈ, ਉਸ ਫਿਲਮ ਨੇ ਚੇਂਜ ਲੈ ਕੇ ਆਂਦਾ।
ਹੂੰ ਬਿਲਕੁਲ ਬਿਲਕੁਲ।
ਸੋ ਇੱਦਾਂ ਇੱਦਾਂ ਨਾ ਆਹ ਜਿਹੜਾ ਅੰਗਰੇਜ਼ ਦਾ ਚੱਲਿਆ ਹੋਇਆ ਸੈਟਅਪ ਹੈ ਜਿਹੜਾ, ਉਹ ਆਪਾਂ ਅਜੇ ਤੱਕ ਉਹ ਵਾਲੀ ਕੈਟਾਗਰੀ ਦੀਆਂ ਫਿਲਮਾਂ ਚੱਲ ਰਹੀਆਂ ਨੇ,
ਜੀ ਜੀ ਜੀ
ਇਹ ਫਿਲਮ ਮੀਲ ਪੱਥਰ ਹੈ ਜੀ, ਅੰਗਰੇਜ਼
ਜਿਹਨੇ ਮੇਰਾ ਦਿਲ ਲੁੱਟਿਆ ਟਾਈਪ, ਉਹ
ਜੀ
ਇੰਡਸਟਰੀ ਦਾ ਮੀਲ ਪੱਥਰ ਹੈ ਸਾਡੀ ਇੰਡਸਟਰੀ ਦਾ।
ਵਾਲੀਆਂ ਜਿਹੜੀਆਂ ਹਾਂ ਪੱਕੀਆਂ ਜਿਹੜੀਆਂ ਫਿਲਮਾਂ। ਹੋਪਫੁਲੀ ਸਾਡੀ ਫਿਲਮ ਜਿਹੜੀ ਆਊਗੀ ਇਹ ਇੱਕ ਨਵਾਂ ਚੇਂਜ ਲੈ ਕੇ ਆਵੇ, ਰਾਈਟ?
ਬਾਬਾ ਭਾਗ ਲਾਵੇ।
ਜੀ
ਤੇ ਮਹਾਰਾਜ ਕਿਰਪਾ ਕਰਨ। ਹਾਂਜੀ,
ਜੀ, ਬਹੁਤ ਚੰਗਾ ਲੱਗਾ ਤੁਹਾਡੇ ਸਾਰਿਆਂ ਨਾਲ ਗੱਲਬਾਤ ਕਰਕੇ ਤੇ ਤੁਹਾਨੂੰ good luck ਆ।
thank you,
ਕਨਸੈਪਟ ਬਹੁਤ ਸੋਹਣਾ, ਪਤਾ ਹੀ ਆ ਕਿ ਕਾਮਯਾਬ ਤਾਂ ਹੈਗਾ, ਪਰ ਫਿਰ ਵੀ ਸਾਡਾ ਫਰਜ਼ ਬਣਦਾ ਤੁਹਾਨੂੰ ਗੁੱਡ ਲੱਕ ਕਹਿਣ ਦਾ।
thank you Baba Sukh ਰੱਖੇ।
Thank you so
Thank you,
Thank you ਜੀ,
much.
thank you so much, thank you,
thank you so much ਜੀ, ਧੰਨਵਾਦ,
ਸੋ ਦੋਸਤੋ, 18 ਜੁਲਾਈ ਨੂੰ ਫਿਲਮ ਰਿਲੀਜ਼ ਹੋ ਰਹੀ ਹੈ Sarbala Ji. Trailer ਨੂੰ ਤੇ ਗਾਣਿਆਂ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਸੰਦ ਕਰ ਰਹੇ ਹੋ। ਫਿਲਮ ਦੀ ਸਟਾਰ ਕਾਸਟ sargun mehta, nimrat khaira, ਵਾਸੀਆਂ ਵੱਜ ਰਹੀਆਂ ਨੇ, Ammy Virk ਜੀ ਤੇ ਫਿਲਮ ਦੇ ਡਾਇਰੈਕਟਰ ਮਨਦੀਪ ਜੀ ਤੇ ਨਾਲ ਉਹਨਾਂ ਦੇ ਧੂਤਾ ਭਾਜੀ, ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਤੁਹਾਨੂੰ ਵਧੀਆ ਲੱਗੀਆਂ, ਕਮੈਂਟ ਕਰਕੇ ਆਪਣੇ ਸੁਝਾਅ ਸਾਡੇ ਤੱਕ ਜ਼ਰੂਰ ਪਹੁੰਚਾਇਓ। ਹੁਣ ਮੈਨੂੰ ਨੀਲਮ ਕੁਈਨ ਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ prime asia TV, ਤੁਹਾਡਾ ਆਪਣਾ ਤੁਹਾਡੇ ਲਈ। Take care, bye.
thank you, thank you so much.
ਧੰਨਵਾਦ ਜੀ।